ਵੀ ਕਿਹੜੀ ਕਿਹੜੀ ਡੋਜ਼ ਦੇ ਰਹੇ ਆ ਆਪਾਂ, ਸਾਰਾ ਕੁਝ ਦੱਸ ਦੇ।
ਆ ਬਈ ਇੱਕ ਗੱਟਾ ਥੱਲੇ ਆਪਾਂ ਡੀਏਪੀ ਦਾ ਪਾਇਆ ਹੋਇਆ ਪਾ ਥੱਲੇ
ਹਾਂ, ਵੀਡੀਓ ਦੋਸਤੋ ਰੁਕ ਗਈ ਸੀ, ਬਾਰਾਂ ਪੰਦਰਾਂ ਹੀ ਪੈ ਗਿਆ।
ਦਸ ਕੁ ਕਿਲੋ ਇਹਦੇ ਚ ਮੰਨ ਕੇ ਚੱਲੋ ਬਈ ਆਪਾਂ ਬਸ ਕੈਲਸ਼ੀਅਮ ਦੀ ਡੋਜ਼ ਦੇ ਦਾਂਗੇ ਹਿਸਾਬ ਜੇ ਨਾਲ ਵੀ ਉਹਦੇ ਚ ਸੱਤ ਹਜ਼ਾਰ ਦਾ
ਹੂੰ ਛੇ ਸੱਤ ਹਜ਼ਾਰ ਦਾ ਸਮਾਨ ਆ ਕਿੱਲੇ ਦਾ ਇਹ।
ਇੱਕ ਇਹ ਲਾਸਟ ਡੋਜ਼ ਆ ਬਈ। ਜੇ ਹੁਣ ਆਪਣੀ ਮਿਰਚ ਜੇ ਕਮਜ਼ੋਰ ਦਿਖੀ ਇਦੋਂ ਬਾਅਦ ਤਾਂ ਆਪਾਂ ਨੂੰ ਇਦੋਂ ਅੱਧੀ ਡੋਜ਼ ਦੁਬਾਰੇ ਵੀ ਦੇਣੀ ਪੈ ਸਕਦੀ ਹੈ ਇਹਦੀ।
ਮਿੱਟੀ ਲਾ ਦਾਂਗੇ। ਸੰਜੀਵਨੀ ਨਾਂ ਤੇ ਆਉਂਦਾ ਆਈ ਪੀ ਐਲ ਦਾ, ਇਹ ਵੀ ਤਕਰੀਬਨ ਬਹੁਤ, ਇਹ ਨਾਲੇ ਆਪ ਹੀ ਆਰਗੈਨਿਕ ਹੀ ਹੈ ਨਾ।
ਹਾਂ ਹਾਂ, ਆਰਗੈਨਿਕ ਚੀਜ਼ਾਂ ਨੇ ਬਈ ਇਹ।
ਹੂੰ
ਆ ਕੇ ਸਾਰੇ ਦੇ ਉੱਤੇ ਹੁਣ ਵਧੀਆ ਛਿੱਟਾ ਲਾ ਕੇ ਬਈ ਦੁਬਾਰੇ ਹੁਣ ਇਹਦੀ ਬਾੜ ਫੇਰ ਇੱਕ ਹੋਰ ਤਰਜੀਹ ਦੇਵਾਂਗੇ।
ਦੋਸਤੋ ਆ ਇੰਨੇ ਕੁ ਚ ਤਰਪਾਲੀ ਬੰਦੇ ਨੇ ਲਾਤੀ। ਇਹ ਸ਼ਿਮਲਾ ਮਿਰਚ ਆ, ਠੀਕ ਆ। ਇੱਧਰ ਆ ਪਈਆਂ ਨੇ ਤਰਪਾਲੀਆਂ, ਠੀਕ ਆ। ਰੋਟੀ ਖਾਣ ਲੱਗ ਗਏ ਬੰਦੇ ਉਹ, ਤੇ ਇਹ ਚ ਸਾਰੇ ਚ ਤਰਪਾਲੀ ਲਾ ਕੇ ਰੇਹ ਸਿੱਟ ਕੇ ਇਹ ਚ। ਲੈ ਵੀ ਦੋਸਤੋ, ਹੈਪੀ ਦੀ ਮਿਰਚ ਹੋ ਗਈ ਤਿੰਨ ਮਹੀਨਿਆਂ ਦੇ ਕਰੀਬ, ਤੇ ਪੋਲੀਥੀਨ ਉਹ ਤੋਂ ਲਾਤਾ ਕੱਲ ਹਨਾ ਹੈਪੀ।
ਹਾਂ
ਤਰਪਾਲੀ ਮਾਰ ਕੇ ਉਹ ਚ ਸਮਾਨ ਸਿੱਟਣ ਲੱਗੇ ਆ। ਕਰਾਉਣੇ ਹੈਪੀ ਨਾਲ ਗੱਲਬਾਤ ਵੀ ਕੀ ਸਮਾਨ ਪੈਂਦਾ ਗਾ, ਠੀਕ ਆ, ਕੀ ਆਪਾਂ ਰੋਜ਼ ਦੇਣੀ ਆ ਕਿੱਲੇ ਦੀ। ਤੇ ਫਿਰ ਅਸੀਂ ਹੈਪੀ ਨਾਲ ਸਟਾਵਾਂਗੇ ਸਮਾਨ, ਕਰ ਲਈ ਇੱਕ ਵੀਡੀਓ। ਤੇ ਕੀ ਹਾਲ ਹੈ ਹੈਪੀ, ਕੀ ਕੁਛ ਲਿਆਇਆ ਤੇ ਕੀ ਸਿਸਟਮ ਆ,
ਠੀਕ ਆ ਬਈ। ਹਾਂ ਬਾਈ, ਜਿਹੜਾ ਹੁਣ ਮਿਰਚ ਦੇ ਵਿੱਚ ਸਾਰਾ ਹੁਣ ਜਦੋਂ ਆਪਾਂ ਨੂੰ ਹੁਣ ਆਇਆ ਵੀ ਉਹ ਜਿਹੜੀ ਉਹ ਪਹਿਲਾਂ ਥੱਲੇ ਡੋਜ਼ ਦਿੱਤੀ ਹੋਈ ਆ ਉਹ ਤਾਂ
ਵੀ ਕਿਹੜੀ ਕਿਹੜੀ ਡੋਜ਼ ਦੇ ਰਹੇ ਆ ਆਪਾਂ, ਸਾਰਾ ਕੁਝ ਦੱਸ ਦੇ।
ਆ ਬਈ ਇੱਕ ਗੱਟਾ ਥੱਲੇ ਆਪਾਂ ਡੀਏਪੀ ਦਾ ਪਾਇਆ ਹੋਇਆ ਪਾ ਥੱਲੇ, ਹਾਂ, ਤੇ ਇੱਕ ਗੱਟਾ ਸੁਪਰ ਦਾ ਤੇ ਇੱਕ ਗੱਟਾ ਬਈ ਉੱਪਰ ਆ ਪਟਾ।
ਹਾਂ, ਵੀਡੀਓ ਦੋਸਤੋ ਰੁਕ ਗਈ ਸੀਗੀ। ਤੇ ਇੱਕ ਗੱਟਾ ਡੀਏਪੀ ਦਾ, ਇੱਕ ਗੱਟਾ ਸੁਪਰ ਦਾ, ਤੇ ਇੱਕ ਗੱਟਾ ਜਿਹੜੀ ਚਿੱਟੀ ਹੈ ਨਵੀਂ ਭਰਤੀ ਆਉਣ ਲੱਗ ਗਈ ਪਟਾਸ, ਸੱਠ ਪਰਸੈਂਟ ਪਟਾਸ ਆ ਇਹ, ਸੱਠ ਪਰਸੈਂਟ।
ਹਾਂ, ਸੱਠ ਪਰਸੈਂਟ ਸੱਠ ਪਰਸੈਂਟ ਮਿਲਦੀ ਹੈ ਤੇ ਤੀਹ ਪਰਸੈਂਟ ਆਪਣੇ ਵਾਹਣ ਨੂੰ ਲਗਭਗ ਲੱਗ ਜਾਂਦੀ ਹੈ।
ਹਾਂ, ਸੱਠ ਪਰਸੈਂਟ ਮਿਲਦੀ ਹੈ ਇਹਦੇ ਚੋਂ ਗੱਟੇ ਚੋਂ, ਠੀਕ ਆ, ਪਟਾਸ। ਤੇ ਜਿਹੜੀ ਆਪਾਂ ਦੂਜੀ ਲੈਣੇ ਹੁੰਦੇ ਉਹਦੇ ਵਿੱਚ ਥੋੜੀ ਮਾਤਰਾ ਚ ਹੁੰਦੀ ਹੈ, ਜਿਹੜੀ ਕਹਿੰਦੇ ਆਰਗੈਨਿਕ ਆ ਜਾਂ ਦੂਜੀ ਆ ਡਲ, ਹਾਂ ਉਹ ਕੰਮ ਨਹੀਂ ਕਰਦੀ।
ਸਾਢੇ ਸਾਢੇ ਚੌਦਾਂ ਵਾਲੀ ਉਹ ਬਈ ਕੰਮ ਨਹੀਂ ਕਰਦੀ ਹੈਗੀ।
ਆ ਚਿੱਟੇ ਚ ਆਉਣ ਲੱਗ ਗਏ।
ਤੇ ਐਦੂ ਬਾਅਦ ਬਈ ਆਪਾਂ ਐਦੂ ਬਾਅਦ ਆਪਾਂ ਗਿਆਰਾਂ ਦਾ ਇਹ ਨਾਈਟਰਾਬੋਰ ਤੇ ਨਾਂ ਤੇ ਆਉਂਦਾਗਾ, ਤੇ ਇਹ ਕੈਲਸ਼ੀਅਮ ਦੇ ਨਾਲ ਬਈ ਇਹ ਮੰਨ ਲਓ ਬੋਰਨ ਕੋਟਡ ਜਾਂ ਉਹ ਆ ਕੈਲਸ਼ੀਅਮ।
ਹੂੰ ਠੀਕ ਆ, ਜਿਹੜਾ ਆਪਾਂ ਕਹਿੰਦੇ ਨਾ ਕੈਲਸ਼ੀਅਮ ਪਾਓ, ਪੱਚੀ ਕਿਲੋ ਇਹ ਜਾਰਾ ਦਾ, ਇਹ
ਹਾਂ ਹਾਂ, ਇਹ ਪੱਚੀ ਕਿਲੋ ਆਪਾਂ, ਹਾਂ ਆਪਾਂ ਦਸ ਕਿਲੋ ਪਾਵਾਂਗੇ ਵੀ ਹੁਣ ਇਹ ਚ।
ਦਸ ਕਿਲੋ ਪਾਵਾਂਗੇ ਕਿੱਲੇ ਦੀ ਡੋਜ਼।
ਆਪਾਂ ਪਹਿਲਾਂ ਡੋਜ਼ ਦੇ ਦਿੱਤੀ ਹੋਈ ਹੈ ਨਾ ਪੱਚੀ ਕਿਲੋ ਦੀ ਥੱਲੇ,
ਕਿੱਲੇ ਦੀ ਡੋਜ਼ ਤਿਆਰ ਕਰ ਰਹੇ ਹਾਂ ਦਸ ਕਿਲੋ, ਇਹ ਚ ਜਾਰਾ ਦਾ ਨਾਈਟ੍ਰੋਬੋਰਨ ਪਾ ਰਹੇ ਹਾਂ, ਇਹ ਚ ਬੋਰਨ ਤੇ ਕੈਲਸ਼ੀਅਮ ਮਿਕਸ ਆ, ਠੀਕ ਆ। ਇਹ ਦਸ ਕਿਲੋ ਆਈਡੀਏ ਨਾਲ ਪਾ ਲਾਂਗੇ। ਇਹ ਦਾਣੇਦਾਰ ਆ ਗਿਆ ਦੇਖੋ, ਲੈ ਇਹ ਤਾਂ ਹੈਪੀ ਤੇਰਾ ਪੈ ਗਿਆ, ਬਾਰਾਂ ਪੰਦਰਾਂ ਹੀ ਪੈ ਗਿਆ।
ਦਸ ਕਿਲੋ ਇਹਦੇ ਚ ਮੰਨ ਕੇ ਚੱਲੋ ਬਈ ਆਪਾਂ ਬਸ ਕੈਲਸ਼ੀਅਮ ਦੀ ਡੋਜ਼ ਦੇ ਦਾਂਗੇ ਹਿਸਾਬ ਜੇ ਨਾਲ ਵੀ ਉਹਦੇ ਚ ਜਿਹੜਾ ਆਪਾਂ ਦੂਸਰੇ ਵਾਹਨ ਚ ਵੀ ਲਾਉਣਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਬਈ ਜਿਹੜੀ ਆਪਣੀ ਚੀਜ਼ ਆ ਆ ਗਈ, ਆਪਾਂ ਇਹਦੇ ਚ ਬਈ ਮੰਨ ਲਓ ਜਿਹੜਾ ਸਲਫਰ ਆ, ਉਹ ਜਿਹੜਾ ਆਪਣਾ ਸਲਫਰ ਆ ਬਈ ਸੱਠ ਪਰਸੈਂਟ ਵਾਲਾ, ਤੇ ਆਪਾਂ ਉਹ ਦੇਵਾਂਗੇ ਆਪਣਾ ਨੱਬੇ ਪਰਸੈਂਟ ਵਾਲਾ ਸਲਫਰ, ਨੱਬੇ ਪਰਸੈਂਟ ਵਾਲਾ ਸਲਫਰ।
ਸਲਫਰ ਨੱਬੇ ਪਰਸੈਂਟ ਸਲਫਰ ਆ ਗਿਆ ਬੈਂਟੋਸ ਸ਼ਕਤੀਮਾਨ ਦਾ।
ਹਾਂ, ਇਹ ਨੱਬੇ ਪਰਸੈਂਟ ਵਾਲਾ ਬਈ ਸਲਫਰ।
ਇਹ ਹੈਪੀ ਆਪਣੀ ਇਹ ਦੁਬਾਰੇ ਦੂਜੀ ਡੋਜ਼ ਆ ਗਈ, ਇੱਕ ਤਾਂ ਆਪਾਂ ਥੱਲੇ ਪਾਈ ਸੀ ਨਾ।
ਹਾਂ, ਇਹ ਦੂਜੀ ਡੋਜ਼ ਆ ਬਈ ਆਪਣੀ।
ਠੀਕ ਆ
ਇਹ ਨੱਬੇ ਪਰਸੈਂਟ ਵਾਲਾ ਪਾਊਡਰ ਫਾਰਮ ਵਾਲਾ ਆਉਂਦਾ ਜਿਹੜਾ ਵੀ ਆਪਣਾ, ਉਹ ਸਲਫਰ ਹੈ।
ਠੀਕ ਆ।
ਤੇ
ਤੇ ਹੈਪੀ ਆਈਡੀਆ ਕਿੰਨੇ ਕੁ ਦਾ ਹੋ ਸਮਾਨ ਇਹ ਕਿੱਲੇ ਦਾ ਸਾਰਾ?
ਕਿੱਲੇ ਦਾ ਸਮਾਨ ਬਈ ਲਗਭਗ ਸੱਤ ਹਜ਼ਾਰ ਦਾ
ਛੇ ਸੱਤ ਹਜ਼ਾਰ ਦਾ ਸਮਾਨ ਆ ਕਿੱਲੇ ਦਾ ਇਹ।
ਇੱਕ ਕਿੱਲੇ ਦਾ ਆਊਗਾ। ਤੇ ਐਦੂ ਬਈ ਅਗਲੀ ਚੀਜ਼ ਆ ਜਿਹੜੀ ਆਪਣਾ ਜਿਵੇਂ ਆਪਣੇ ਬਾਣਾ 'ਚ ਸ਼ੋਰ ਆ ਜਾਂਦਾ ਗਾ।
ਠੀਕ ਆ। ਹੂੰ, ਜਿਹਦੇ ਵਿੱਚ ਥੋੜਾ ਪਾਣੀ, ਹੈਪੀ ਦਾ ਪਾਣੀ ਇੱਥੇ ਨਰਮ ਹੈ, ਇੱਥੇ ਕੱਸੀ ਦਾ ਪਾਣੀ ਘੱਟ ਵਰਤਦੇ ਆ।
ਹਾਂ ਹਾਂ, ਤੇ ਆਹ ਬਈ ਆਪਣਾ ਆਉਂਦਾ ਪੀ ਐਸ ਬੀ ਆਉਂਦਾ ਗਾ, ਤੇ ਇਹ ਸੋਰੇ ਨੂੰ ਖਤਮ ਕਰਦਾ ਗਾ।
ਤੇ ਪੋਸਟਰ ਆ ਗਿਆ ਆਈ ਪੀ ਐਲ ਦਾ। ਹੂੰ,
ਪੋਸਟਰ ਆਉਂਦਾ ਇਹਦਾ ਆਪਣਾ ਆਈ ਪੀ ਐਲ ਦਾ।
ਤੂੰ ਆਈ ਵਾਰ ਵਰਤਣਾ ਕਿ ਪਹਿਲੀ ਵਾਰ ਵਰਤਣਾ?
ਹਾਂ ਨਹੀਂ, ਆਈ ਵਾਰੀ ਆਪਾਂ ਇਹਨੂੰ ਵਰਤ ਰਹੇ ਵਰਤ ਦਿਆਂਗੇ।
ਹੂੰ,
ਤੇ ਇਹ ਬਈ ਵਧੀਆ, ਬਹੁਤ ਵਧੀਆ ਕੰਮ।
ਇਹ ਤੇ ਇਹ ਪੋਸਟਰ ਦੀ ਡਿਟੇਲ ਚ ਵੀਡੀਓ ਤੁਹਾਨੂੰ ਫੇਰ ਕਦੇ ਦੇ ਦਾਂਗੇ। ਅੱਜ ਅਸੀਂ ਕਿਰਾਂ ਸਾਰੀ ਡੋਜ਼ ਦੀ ਵੀਡੀਓ ਦੇ ਰਹੇ ਹਾਂ।
ਹਾਂ, ਇਹਦੀ ਬਈ ਡੋਜ਼ ਆਪਣੀ ਅੱਠ ਕਿਲੋ ਇੱਕ ਕਿੱਲੇ ਦੀ।
ਅੱਠ ਕਿਲੋ, ਚਾਰ ਚਾਰ ਕਿਲੋ ਦੇ ਪੈਕਟ ਹੈ।
ਹਾਂ, ਇਹ ਚਾਰ ਚਾਰ ਕਿਲੋ ਦੇ ਪੈਕਟ ਆ।
ਠੀਕ ਆ, ਸਾਰਾ ਲੱਲਾ ਭਾਬਾ ਕਰਾਂਗੇ ਮਿਕਸ।
ਹਾਂ,
ਇਹ ਤੋਂ ਬਾਅਦ ਵੀ ਹੋਰ ਲੋੜ ਪਊ ਹੈਪੀ ਸਮਾਨ ਦੀ ਕਿ ਲਾਸਟ ਡੋਜ਼ ਹੀ ਆ?
ਇਹ ਲਾਸਟ ਡੋਜ਼ ਆ ਬਈ। ਜੇ ਹੁਣ ਆਪਣੀ ਮਿਰਚ ਜੇ ਕਮਜ਼ੋਰ ਦਿਖੀ ਇਦੋਂ ਬਾਅਦ, ਤਾਂ ਆਪਾਂ ਨੂੰ ਇਦੋਂ ਅੱਧੀ ਡੋਜ਼ ਦੁਬਾਰੇ ਵੀ ਦੇਣੀ ਪੈ ਸਕਦੀ ਹੈ, ਜੇ ਹਾਲੇ ਵੀ ਮਿਰਚ ਕਮਜ਼ੋਰ।
ਮਿੱਟੀ ਲਾ ਦਾਂਗੇ। ਠੀਕ ਆ, ਬਾਕੀ ਉੱਤੇ ਉੱਤੇ ਹੋ ਜੂ ਤੇਰਾਂ ਜ਼ੀਰੋ ਪੰਤਾਲੀ ਵਗੈਰਾ ਹਨਾ, ਉੱਤੇ ਦਵਾਈਆਂ ਹੋ ਜਾਣਗੀਆਂ।
ਹਾਂ, ਦਵਾਈਆਂ ਹੋਣ ਲੱਗਣਗੀਆਂ। ਹਾਂ, ਹੁਣ ਇਹ ਆਪਾਂ ਡੋਜ਼ ਚੰਗੀ ਦੇਵਾਂਗੇ ਬਾਈ। ਹੁਣ ਮਿਰਚ ਜਿਹੜੀ ਆਪਣੀ ਖੜੀ ਪਈ ਹੈਗੀ ਜਮਾ, ਇਹਨੂੰ ਬਾਈ ਇਹ ਇਹੀ ਡੋਜ਼ ਚਲਾਊਗੀ।
ਹੂੰ, ਕਿਉਂਕਿ ਟੈਂਪਰੇਚਰ ਸਹੀ ਹੋ ਗਿਆ ਤੇ ਪੋਲੀਥੀਨ ਲੈ ਗਿਆ ਉੱਤੋਂ, ਤੇ ਹੁਣ ਤਰਪਾਲੀ ਲਾਈ ਜਾਂਦੇ ਆ ਬੰਦੇ।
ਹਾਂ
ਤੇ ਦੁਬਾਰਾ ਅਸੀਂ ਆਹ ਸਾਰਾ ਸਮਾਨ ਲਾ ਕੇ ਸਿੱਟ ਕੇ ਤੇ ਜਿੰਦਰੇ ਨਾਲ ਆਪਾਂ ਲਾਵਾਂਗੇ ਮਿੱਟੀ।
ਹਾਂ ਬਾਈ,
ਅੱਜ ਹੈਪੀ ਆਪਾਂ ਕੰਮ ਕਰਨਾ ਫਿਰ ਪੂਰਾ ਹੈ।
ਹਾਂ ਅੱਜ ਪੂਰਾ ਫੁੱਲ ਕੰਮ ਕਰਾਂਗੇ।
ਅੱਜ ਮੈਨੂੰ ਵੀ ਦੱਬੂਗਾ ਇਹ, ਧੱਕਾ ਕਰਦਾ ਬੰਦਾ। ਤੁਸੀਂ ਕਹਿੰਦੇ ਹੋ ਕੱਲੇ ਵੀਡੀਓ ਬਣਾਉਣ ਤੇ ਰਹਿਣਾ।
ਨਾਲੇ ਉਹ ਆ ਬਾਈ, ਇਹ ਨਾ ਆਪਾਂ ਤਾਂ ਉਹ ਕਰਦੇ ਆ, ਨਾਲੇ ਸਾਰੇ ਵੀਰਾਂ ਨੂੰ ਪਤਾ ਲੱਗ ਜੂ ਵੀ ਕੀ ਕੀ ਚੀਜ਼ ਆਪਣੀ।
ਹਾਂ, ਵੀ ਮੈਂ ਆਖਿਆ ਨਾਲੇ ਪਤਾ ਲੱਗ ਜੂ ਕੀ ਕੀ ਸਮਾਨ ਪੈਂਦਾ। ਅਗਲਾ ਕਹਿੰਦਾ ਮਿਰਚ ਇੰਨੇ ਦੀ ਹੋ ਜਾਂਦੀ, ਇੰਨੇ ਦੀ, ਵੀ ਖਰਚੇ ਵੀ ਜ਼ਰੂਰੀ।
ਹਾਂ, ਖਰਚੀ ਵੀ ਜ਼ਰੂਰੀ ਹੈ ਦੱਸਣੀ ਅਗਲੇ ਨੂੰ।
ਹੂੰ,
ਤੇ ਐਦੂ ਬਾਅਦ ਵਾਲੀ ਆਪਾਂ ਚੀਜ਼ ਪਾਵਾਂਗੇ ਬਾਈ ਨਵੈਟੋ ਨਵੈਟੋ ਫ੍ਰੀ।
ਨੀਮਤ ਨੈਟੋ ਫਰੀ ਆ ਗਈ, ਨੀਮਾ ਤੋੜ ਆਉਂਦੀ ਆਪਣੇ।
ਇਹ ਨੀਮਾਟੋਡ ਦੀ ਸਮੱਸਿਆ ਨੂੰ ਆਉਂਦੀ ਆ ਬਾਈ ਜਦੋਂ ਆਪਣੀ ਜੀਰੀਆਂ ਲੱਗਦੀਆਂ।
ਬਾਕੀ ਕਿਹੜਾ ਬਾਹਲਾ ਮਹਿੰਗਾ ਹਨਾ ਇਹ?
ਹਾਂ, ਇਹ ਇਹ ਬਾਈ ਇੱਕ ਕਿੱਲੋ ਇੱਕ ਕਿੱਲੇ ਦਾ।
ਦੋ ਕਿਲੋ, ਇੱਕ ਕਿਲੋ ਇੱਕ ਕਿੱਲੇ ਦਾ।
ਹਾਂ, ਇਹ ਬਾਈ ਆਪਾਂ ਪਾਉਣੀ ਪਾਉਣਾ ਇੱਕ ਕਿੱਲੋ।
ਆਪਣੇ ਆਉਂਦੀ ਇਹ ਪਨੀਰੀ ਚ ਸਮੱਸਿਆ, ਮੈਂ ਪਨੀਰੀ ਚ ਪਾਉਣਾ ਹੁੰਦਾ,
ਹਾਂ, ਇਹ ਇੱਕ ਇਹ ਤੁਸੀਂ ਇਸੇ ਡੋਜ਼ ਦੇ ਵਿੱਚ ਸਿੱਟ ਸਕਦੇ ਹੋਗੇ, ਇਹ ਕੋਈ ਚੱਕਰ ਨਹੀਂਗਾ।
ਝੋਨੇ ਦੀ ਪਨੀਰੀ ਚ। ਹੂੰ, ਇਹਦੇ ਵਿੱਚ ਕੋਈ ਇਹੋ ਜਿਹਾ ਤੱਤ ਹੋਵੇ ਜਿਹੜਾ ਹੈਪੀ ਪਰ ਲਾ ਨਾ ਸਕਦੀ ਹੋਈ ਇਹਦੇ ਵਿੱਚ?
ਇਹਦੇ ਵਿੱਚ ਇਹੋ ਜਿਹਾ ਤੱਤ ਇੱਕੋ ਆ ਬਾਈ, ਆਪਾਂ ਜਿੰਕ ਨਹੀਂ ਰਲਾ ਸਕਦੇ ਇਕੱਲੇ, ਹੋਰ ਆਪਾਂ ਸਾਰਾ ਕੁਝ ਰਲਾ ਸਕਦੇ ਹਾਂ।
ਠੀਕ ਆ। ਯੂਰੀਆ ਨਹੀਂ ਪਾਉਂਦੇ?
ਹੈਂ, ਯੂਰੀਆ ਵੀ ਪਾ ਸਕਦੇ ਹਾਂ, ਕੋਈ ਚੱਕਰ ਨਹੀਂ, ਪਰ ਨਾਈਟ੍ਰੋਜਨ ਆਪਾਂ ਨੂੰ ਬਈ ਉਹੀ ਜਿਹੜਾ ਡੀ ਏ ਪੀ ਦੇ ਵਿੱਚ ਅਠਾਰਾਂ ਪਰਸੈਂਟ ਹੈਗਾ, ਉਹ ਬਹੁਤ ਰਹੂਗਾ ਨਾਲ ਲਾਉਣ ਵਾਸਤੇ।
ਯੂਰੀਆ ਯੂਰੀਆ ਕੱਲੀ ਪਾ ਦੇ। ਹੂੰ,
ਥੋੜਾ ਜਿਹੜਾ ਆਪਾਂ ਹੁਣ ਕੌੜੀ ਮਿਰਚ ਦੇ ਵਿੱਚ ਜਿਵੇਂ ਇਹ ਵਰਤ ਰਹੇ ਹਾਂ ਬਈ, ਕੌੜੀ ਮਿਰਚ ਨੂੰ ਨਾਈਟ੍ਰੋਜਨ ਧੱਕਾ ਬਹੁਤ ਪਾਉਂਦਾ ਗਾ, ਜੇ ਵੱਧ ਹੋ ਜੇ ਬਹੁਤ ਜ਼ਿਆਦਾ ਧੱਕਾ ਪਾ ਦਿੰਦਾ ਬਈ। ਤੇ ਐਦੂ ਬਈ ਅਗਲੀ ਚੀਜ਼ ਆਪਾਂ ਆਹ ਬਈ ਸੰਜੀਵਨੀ ਤੇ ਫਸਲ ਰਕਸ਼ਕ ਆਪਣੇ ਕੋਲੇ, ਠੀਕ ਆ।
ਟਰੈਕ ਟ੍ਰੈਕੋਡਰਮਾ ਆ ਗਿਆ।
ਟ੍ਰਾਈਕੋਡਰਮਾ ਤੇ ਸੂਡੋਮੋਨਾਸ ਆ ਬਈ।
ਹੂੰ,
ਟ੍ਰਾਈਕੋਡਰਮਾ ਤੁਹਾਨੂੰ ਪਤੀ ਆ ਵੀ ਆਪਣੇ ਧਰਤੀ ਦੇ ਜਿਹੜੇ ਜੀਵਾਣੂ ਨੇ ਉਹਨਾਂ ਦੀ ਸ਼ਕਤੀ ਨੂੰ ਵਧਾਉਂਦਾ ਬਈ।
ਐਕਟਿਵ ਕਰਦਾ ਉਹਨਾਂ ਨੂੰ।
ਹਾਂ
ਸੰਜੀਵਨੀ ਨਾਂ ਤੇ ਆਉਂਦਾ ਆਈ ਪੀ ਐਲ ਦਾ। ਇਹ ਵੀ ਤਕਰੀਬਨ ਬਹੁਤ, ਇਹ ਨਾਲੇ ਆਪ ਹੀ ਆਰਗੈਨਿਕ ਹੀ ਹੈ ਨਾ।
ਹਾਂ ਹਾਂ, ਆਰਗੈਨਿਕ ਚੀਜ਼ਾਂ ਨੇ ਬਈ ਇਹ।
ਹੂੰ,
ਪਰ ਇਹਨੂੰ ਕੋਈ ਚੱਕਰ ਨਹੀਂ, ਤੁਸੀਂ ਫਰਟੀਲਾਈਜ਼ਰ ਦੇ ਨਾਲ ਜੇ ਤੁਸੀਂ ਸਮਝ ਲਓ ਵੀ ਆਰਗੈਨਿਕ ਨੇ ਕਿ ਵੀ ਇਹਦੇ ਨਾਲ ਕੰਮ ਕਰਨਗੇ।
ਹੂੰ, ਇਹ ਤਾਂ ਜੀਵਾਣੂ ਨੇ ਇੱਕ ਤਰ੍ਹਾਂ ਦੇ।
ਹਾਂ, ਇਹਨਾਂ ਨੇ ਬਈ ਕੋਈ ਚੱਕਰ ਨਹੀਂ, ਇਹਨਾਂ ਨੇ ਬਸ ਧਰਤੀ ਦੇ ਵਿੱਚ ਮਿਕਸ ਕਰਨਾ ਆਪਾਂ। ਜਿਵੇਂ ਆਏ ਬਈ ਇੰਨੇ ਫਰਟੀਲਾਈਜ਼ਰ ਦੇ ਵਿੱਚ ਧਰਤੀ ਨੂੰ ਸਹੀ ਆ ਜਾਂਦੇ ਨੇ ਇਹ, ਤੇ ਜੇ ਆਪਾਂ ਹੁਣ ਘੱਟ ਦੇ ਵਿੱਚ ਸਿੱਟੇ ਨਹੀਂ ਆਣੇ ਆਪਾਂ ਤੋਂ ਕਿਸੇ ਲੋਟ ਰਲਾ ਕੇ ਤਾਂ ਬਈ ਆਪਾਂ ਨੂੰ ਕਿਸੇ ਨਾ ਕਿਸੇ ਫਰਟੀਲਾਈਜ਼ਰ ਦੇ ਵਿੱਚ ਹੀ ਸਿੱਟਣੇ ਪੈਣਗੇ ਇਹ।
ਹੂੰ ਹੂੰ ਹਾਂ, ਜਾਂ ਰੇਤੇ ਚ ਲਾਉਣੇ ਪੈਣਗੇ।
ਹਾਂ, ਜਾਂ ਰੇਤੇ 'ਚ ਰੇਤੇ 'ਚ ਬਾਈ ਉਹਨਾਂ ਸਹੀ ਡੋਜ਼ ਆਉਂਦੀ ਨਹੀਂ ਕਿੱਲੇ ਨੂੰ, ਜਿੰਨੀ ਕਿ ਇਹਦੇ ਨਾਲ ਸਹੀ ਫਰਟੀਲਾਈਜ਼ਰ ਦੇ ਵਿੱਚ ਜਮਾਂ ਸਹੀ ਡੋਜ਼ ਆ ਜਾਂਦੀ ਹੈ।
ਹੂੰ ਸਮਾਰ ਕੇ ਲਿਫਾਫਾ ਸਾਫ਼ ਕਰ ਦੇ।
ਹਾਂ, ਇਹਦਾ ਇੱਕ ਕਿਲੋ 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 ਬਈ ਇਹ ਡੋਜ਼ ਆ ਸਾਰਿਆਂ ਦੀ।
ਇਹ ਦੋ ਕਿਲੋ ਕਿੱਲੇ ਦਾ ਕਿਲੋ, ਠੀਕ ਆ। ਆਪਾਂ ਦੋ ਚੱਕ ਲਏ ਹਨਾ।
ਤੇ ਹਾਂ, ਤੇ ਅੱਜ ਤੋਂ ਬਾਅਦ ਬਾਈ ਫਸ ਫਸਲ ਰਕਸ਼ਕ ਆ ਗਿਆ ਜਿਹੜਾ ਸੂਡੋਮੋਨਾਸ, ਆਪਣਾ ਸਾਰੀ ਵਰਤਦੇ, ਸਾਰੇ ਭਾਈਆਂ ਨੂੰ ਪਤਾ ਹੈਗਾ ਇਹ ਬਾਈ। ਜਿਵੇਂ ਆਹ ਦੇਖ ਲਓ, ਜਿਵੇਂ ਆਪਣੇ ਜਿਹੜੇ ਹੁਣ ਬਲਾਸਟ ਦੇ ਇਹ ਪਾਇਆ ਸੀ ਥੱਲੇ ਵੀ, ਤੇ ਹੁਣ ਜਿਵੇਂ ਜਿਹੜੇ ਬਲਾਸਟ ਦੇ ਰੋਗ ਆਉਂਦੇ ਬਾਈ, ਜੜ ਗਲਣ ਦੀ ਸਮੱਸਿਆ ਆਉਂਦੀ ਹੈਗੀ, ਇਹ ਉਹਨੂੰ ਰੋਕਦਾ ਸੂਡੋਮੋਨਾਸ।
ਇਹ ਥੱਲੇ ਪਾਇਆ ਸੀ ਆਪਾਂ, ਠੀਕ ਹੈ। ਹੂੰ ਸੁਡੋਮੋਨਾਸ ਆ ਗਿਆ ਸਾਰੇ, ਗੁਰਪ੍ਰੀਤ ਦਬੜੀ ਖਾਨਾ ਦੱਸਦਾ ਹੁੰਦਾ ਸੁਡੋਮੋਨਾਸ, ਟ੍ਰਾਈਕੋਡਰਮਾ ਤੇ ਸੰਜੀਵਨੀ।
ਹਾਂ, ਇਹ ਬਈ ਵਰਤਣੇ ਜ਼ਰੂਰੀ ਹੈ ਜਿਹੜਾ
ਇਹ ਥੱਲੇ ਥੱਲੇ ਵੀ ਪਾਇਆ ਸੀ। ਇਹ ਕਿੰਨੇ ਦਾ ਪੈਂਦਾ ਹੈਪੀ?
ਇਹ ਬਾਈ ਲਗਭਗ ਦੋ ਸੌ ਚਾਲੀ ਚਾਲੀ ਰੁਪਈਆਂ ਦੀ ਕਿਲੋ ਚੀਜ਼ ਆ, ਤੇ ਪਰ ਉਹ ਕੰਮ ਬਹੁਤ ਜ਼ਿਆਦਾ ਕਰਦੀ ਹੈ।
ਹੂੰ ਜੇ ਇਹਨੂੰ ਆਪਾਂ ਮੋਟੇ ਸ਼ਬਦਾਂ 'ਚ ਕਹਿਣਾ ਹੋਏ ਹੈਪੀ, ਆਪਣੀ ਆਹ ਡੋਜ਼ ਆ ਜਿਹੜੀ, ਇਹ ਤਕਰੀਬਨ ਸਾਰੇ ਕਿਸਾਨ ਦਿੰਦੇ ਆ ਮਿਰਚ ਵਾਲੇ ਕਿ ਨਹੀਂ?
ਅ ਬਈ ਕੋਈ ਕੋਈ ਦਿੰਦਾ ਵੀ, ਕੋਈ ਨਹੀਂ ਵੀ ਦਿੰਦਾ।
ਅੱਧੇ ਥੱਲੇ ਦੇ ਦਿੰਦੇ ਅਗਲੇ ਹਨਾ।
ਹਾਂ, ਤੇ ਪਰ ਆ ਦੁਬਾਰੇ ਦੇਣੀ ਜ਼ਰੂਰੀ ਹੈ ਬਾਈ ਇਹ, ਨਹੀਂ ਮਿਰਚ ਉੱਠਦੀ ਨਹੀਂ ਹੈਗੀ ਮਿਰਚ ਹੁਣ ਜਿਹੜਾ।
ਠੀਕ ਆ, ਠੀਕ ਆ। ਜਿਹਦੀ ਮਿਰਚ ਅੜੀ ਜੀ ਖੜੀ ਆ, ਆਹ ਸਿਸਟਮ ਪਾ ਦਿਓ ਹਨਾ।
ਹਾਂ ਹਾਂ ਬਾਈ, ਮਿਰਚ ਤਾਂ ਉਹੀ ਗੱਲ ਆ, ਲੱਭਦੀ ਤੁਰੀ ਜਾਊਗੀ। ਇਹ ਅਗਲਾ ਕਹਿਣ ਦਾ ਬਈ ਜੇ ਇਹਦੇ ਖਰਚੇ ਵੀ ਦੱਸਣੇ ਜ਼ਰੂਰੀ ਨੇ ਵੀ ਖਰਚੇ ਕਿੰਨੇ ਕਿਵੇਂ ਹੁੰਦੇ ਨੇ।
ਹੂੰ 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 ਹਾਂ, ਅਗਲਾ ਕਹਦੇ ਵੀ ਤੁਸੀਂ ਦੱਸਿਆ ਸੀ ਮਿਰਚ ਇੰਨੇ ਦੀ ਹੋ ਜੂ, ਵੀ ਯਾਰ ਸਾਡੇ ਹੋਈ ਨਹੀਂ।
ਹਾਂ, ਸਾਡੇ ਤਾਂ ਹੋਈ।
ਠੀਕ ਹੈ, ਤੁਸੀਂ ਜਦੋਂ ਨੂੰ ਡੋਜ਼ ਨਾ ਦਿੱਤੀ ਤਾਂ ਫਰੂਟ ਵੀ ਕਿੱਥੋਂ ਦਿਓ?
ਹਾਂ,
ਕਿਉਂਕਿ ਜਿਹੜੀ ਚੀਜ਼ ਨੇ ਅਣਤੋਲਿਆ ਫਰੂਟ ਦੇਣਾ, ਉਹਨੂੰ ਖੁਰਾਕ ਦੀ ਵੀ ਲੋੜ ਆ।
ਤੇ ਬਈ ਇੱਕ ਸਭ ਤੋਂ ਜਿਹੜਾ ਜ਼ਰੂਰੀ ਫੰਗੀ ਸਾਈਡ ਹੈ ਇਹਦੇ ਵਾਸਤੇ, ਇਹ ਸਭ ਤੋਂ ਤਕੜਾ ਫੰਗੀ ਸਾਈਡ
ਹੂੰ ਇਹ ਆਪਾਂ ਜਿਹੜਾ ਦੋਸਤੋ ਵਰਤਦੇ ਆ ਨਾ, ਕੋਈ ਇਹ ਪ੍ਰਮੋਸ਼ਨ ਨਹੀਂ ਹੈਗੀ, ਕੋਈ ਕਿਸੇ ਕੰਪਨੀ ਦਾ ਉਹ ਨਹੀਂ ਹੈਗਾ, ਟਰਾਇਲ ਨਹੀਂ ਹੈਗਾ।
ਵੀ ਆਪਾਂ ਜੋ ਹੁਣ।
ਜਿਹੜੇ ਚੰਗੇ ਲੱਗਦੇ ਉਹੀ ਲੈ ਕੇ ਆਉਂਦੇ। ਟਾਟਾ ਕੰਪਨੀ ਦਾ ਤਾਕਤ ਆ ਗਿਆ।
ਹਾਂ ਹਾਂ,
ਇਹ ਕਿਲੋ ਆ ਕਪਤਾਨ ਤੇ ਹੈਗਜ਼ਾਕੋਨਾਜ਼ੋਲ ਹੈ, ਇਹ 'ਚ ਸੱਤਰ ਪਰਸੈਂਟ ਕਪਤਾਨ ਹੁੰਦਾ, ਫੰਗੀਸਾਈਡ ਹੀ ਆ ਗਿਆ ਵੀ। ਹੈਗਜ਼ਾਕੋਨਾਜ਼ੋਲ ਵੀ ਆਉਂਦਾ, ਆਪਾਂ ਝੋਨੇ ਤੇ ਵੀ ਕਰ ਦਿੰਦੇ ਪੰਜ ਪਰਸੈਂਟ ਇਹ 'ਚ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ, ਦੇਖੋ ਕਪਤਾਨ ਸੱਤਰ ਪਰਸੈਂਟ, ਹੈਗਜ਼ਾਕੋਨਾਜ਼ੋਲ ਆ ਗਿਆ ਪੰਜ ਪਰਸੈਂਟ। ਇਹ ਕਿਲੋ ਇਹ ਦੇਣਾ। ਤੇ ਹਾਂ, ਬਾਲਟੀ ਕਾਹਦੀ ਖੋਲ ਲਈ?
ਇਹ ਬਾਲਟੀ ਪਾਵਾਂਗੇ ਬਈ, ਇਹ ਤਾਂ ਸਭ ਤੋਂ ਜ਼ਰੂਰੀ ਆ। ਜਿਹੜਾ ਸਮਾਨ ਨੂੰ ਚੀਜ਼ ਚਲਾਊਗੀ ਉਹ ਇਸੇ ਬਾਲਟੀ 'ਚ ਕੈਦ ਆ ਬਈ।
ਮਗਲੈਲ ਵਾਲੀ ਤਾਂ ਨਹੀਂ ਲਈ ਫਿਰਦਾ?
ਨਹੀਂ ਨਹੀਂ, ਮੁਗਲੈਲ ਵਾਲੀ ਤਾਂ ਕਾਹਨੂੰ ਹੈਗੀ, ਜਿਹੜੀ ਨੇ ਇਹ ਸਮਾਨ ਨੂੰ ਬਈ ਚਲਾਉਣਾਗਾ ਉਹ ਇਸੇ ਬਾਲਟੀ ਦੇ ਵਿੱਚ ਹੀ ਹੈ।
ਠੀਕ ਹੈ। ਅੱਛਾ, ਕਿਆ ਉਹ ਆ ਆ ਚਿਕਨ ਚੁਕਣ ਸੀਗਾ।
ਹਾਂ, ਇਹ ਕਿਉਂ ਆ ਬਈ ਇਹ? ਹਾਂ, ਇਸੇ ਨੇ ਬਈ ਵਾਹਨ ਨੂੰ ਤਾਕਤ ਦੇਣੀ ਹੈ ਸਾਰੀ, ਖਿੱਚ ਕੇ ਤਾਕਤ ਇਸੇ ਚੀਜ਼ ਨੇ ਦੇਣੀ ਹੈ।
ਠੀਕ ਠੀਕ ਹੈ। ਲੈ ਵੀ
ਤੇ ਇਹ ਬਈ ਹੁਣ ਤੁਹਾਨੂੰ ਇਹਦੇ ਤੇ ਵੀ ਦਰਸ਼ਨ ਕਰਾ ਦਿੰਨੇ ਹੈਗੇ। ਇਹ ਹੈਗਾ ਬਈ ਆਪਣਾ,
ਫਰਟੀਲਾਈਜ਼ਰ ਮਾੜਾ ਮੇਰੇ ਵੀ ਨਹੀਂ ਕਰੇ ਇਹਦਾ ਮੂੰਹ।
ਇਹ ਹੈਗਾ ਬਈ ਮੈਕੋ ਰਾਜਾ, ਹਲ ਹਲੀਨਾ ਦਾ ਲਿਆਏ ਆਪਾਂ, ਜੈਦ ਨਾਂ ਤੇ ਆਉਂਦਾ ਇਹ, ਬਹੁਤ ਵਧੀਆ ਹੈਗਾ, ਆਪਾਂ ਵਰਤਦੇ ਆਂਗੇ।
ਮਾਈਕਰੋ ਜੈਦ ਜੈਦ ਦੇ ਨਾਂ ਤੇ ਆਉਂਦਾ।
ਆਪਾਂ ਯੂਪੀਐਲ ਦਾ ਵੀ ਆਉਂਦਾ, ਉਹ ਵੀ ਬਹੁਤ।
ਕੀ ਰੇਟ ਪੈਂਦਾ ਇਹ? ਦਸ ਕਿਲੋ ਆ?
ਹਾਂ, ਇਹ ਇਹ ਬਾਰਾਂ ਕਿਲੋ ਬਈ, ਇਹ ਛੇ ਕਿਲੋ ਕਿੱਲੇ ਦਾ ਪੈਂਦਾ, ਅੱਧੀ ਬਾਲਟੀ ਪਾਵਾਂਗੇ।
ਕਿੰਨਾ ਪਾਵਾਂਗੇ? ਛੇ ਕਿਲੋ। ਕੀ ਰੇਟ ਕੀ ਰੇਟ ਆ ਬਾਰਾਂ ਕਿਲੋ?
ਇਹ ਬਾਰਾਂ ਕਿਲੋ ਲਗਭਗ ਆਪਾਂ ਨੂੰ ਹਜ਼ਾਰ ਕੁ ਰੁਪਏ ਦਾ ਮਿਲ ਜਾਂਦਾ।
ਬਸ ਸੌ ਰੁਪਏ ਕਿਲੋ।
ਹਾਂ, ਮਤਲਬ ਸੌ ਰੁਪਏ ਜੇ ਤੁਸੀਂ ਵਧੀਆ ਕੰਪਨੀ ਦਾ ਲਵੋਗੇ ਤੁਹਾਨੂੰ ਸੌ ਮਿਲੂਗਾ, ਇਹ ਮੰਨ ਲਓ ਅੱਸੀ ਹੈ। ਜਿਵੇਂ ਐਂ ਆਪਾਂ ਯੂਪੀਐਲ ਦਾ ਉਹ ਘੱਟ ਪੈਣਾ ਪੈਂਦਾ ਬਈ, ਜਿਵੇਂ ਯੂਪੀਐਲ ਦਾ ਹੁੰਦਾ ਉਹ ਆਪਾਂ ਨਾ ਚਾਰ ਕਿਲੋ ਡੋਜ਼ ਆ, ਇਹਦੀ ਛੇ ਕਿਲੋ ਡੋਜ਼ ਆ ਕਿੱਲੇ।
ਹੂੰ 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 ਲੈ ਵੀ ਦੋਸਤੋ, ਇਹ ਆ ਗਿਆ ਮਾਈਕੋ ਰਾਜਾ, ਇਹ ਵੀ ਜ਼ਰੂਰੀ ਹੈ।
ਇਹ ਇਹ
ਇਹ ਵੀ ਮਾਈਕਰੋ ਨਿਊਟ੍ਰੀਐਂਟ ਹੀ ਆ ਗਏ, ਜੀਵਾਣੂ, ਆਰਗੈਨਿਕ ਜੀਵਾਣੂ ਹੀ ਆ ਗਏ ਇਹ ਇੱਕ ਤਰ੍ਹਾਂ ਦੇ।
ਇਹ ਬਹੁਤ, ਹਾਂ, ਇਹ ਆਰਗੈਨਿਕ ਚੀਜ਼ਾਂ ਹੀ ਨੇ ਬਾਈ। ਇਹ ਅਗਲਾ ਇਹ ਅਗਲਾ ਕਿਸੇ ਤੇ ਸੋਚੀ ਆ ਵੀ ਇਹਦੀ।
ਇਹ ਬਾਣ 'ਚ ਜਾ ਕੇ, ਧਰਤੀ ਜਾ ਕੇ ਐਕਟਿਵ ਫਾਰਮ ਹੋ ਜਾਂਦੇ, ਐਕਟਿਵ ਹੋ ਜਾਂਦੇ ਆ।
ਹਾਂ, ਧਰਤੀ ਨੂੰ ਐਕਟਿਵ ਕਰਨ ਵਾਸਤੇ
ਠੀਕ ਹੈ। ਕਿੰਨੀਆਂ ਚੀਜ਼ਾਂ ਹੋ ਗਈਆਂ ਪੀ ਓਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਮਤਲਬ ਦਸ ਚੀਜ਼ਾਂ ਕਰ ਲਈਆਂ ਪਤੰਦਰ ਨੇ।
ਸਾਰੀਆਂ ਗਣਾ। ਹਾਂ ਬਾਈ, ਫੇਰ ਹੀ ਸੱਤ ਹਜ਼ਾਰ ਦੀ ਬਣ ਗਈਆਂ। ਆਪਾਂ ਉਹੀ ਥੋੜੀ ਕਹਿੰਦੇ ਸੀ ਵੀ ਸੱਤ ਹਜ਼ਾਰ ਦੀ ਚੀਜ਼ ਪਾਉਣੀ।
ਹਾਂ, ਫਿਰ ਹੁਣ ਪਟਾਸ ਦਾ ਕੱਟਾ ਕਿੰਨੇ ਦਾ ਹੋ ਰਿਹਾ? ਸਤਾਰਾਂ ਸੌ ਦਾ,
ਇਹ ਪਟਾਸ ਦਾ ਬਾਈ ਪੰਦਰਾਂ ਸੌ ਪੱਚੀ ਰੁਪਏ ਦਾ ਹੋ ਗਿਆ।
ਪੰਦਰਾਂ ਸੌ ਦਾ ਪਟਾਸ ਦਾ ਹੋ ਗਿਆ, ਡੀਏਪੀ ਦਾ ਹੋ ਗਿਆ ਤੇਰਾਂ ਸਾਢੇ ਤੇਰਾਂ ਸੌ ਦਾ। ਡੀਏਪੀ ਮਿਲਦੀ ਹੁਣ
ਹਾਂ, ਸਾਡੇ ਤੇ ਡੀਏਪੀ, ਹਾਂ ਬਾਈ, ਡੀਏਪੀ ਮਿਲ ਤਾਂ ਰਹੀ ਆ, ਪਰ ਉਹ ਬਾਈ ਨਾਲ ਬਾਈ ਹਲੇ ਵੀ ਨਾਲ ਤਾਂ ਉਹਦਾ ਕੀ ਲਾਉਣਾ, ਆਪਾਂ ਤਾਂ ਸਲਫਰ ਲਵਾ ਲਿਆ ਸੀ ਉਹ ਤੋਂ ਵੀ ਉਹ ਸਲਫਰ, ਮੈਂ ਸਲਫਰ ਦੇ ਦਿਓ ਸਾਨੂੰ, ਸਲਫਰ ਆਪਣੇ ਬਾਈ ਕੰਪਨੀ ਦੇ ਤਾਂ ਦੇਈ ਤਾਂ ਜਾਂਦੇ ਨੇ, ਉਹ ਕਹਿੰਦੇ ਵੀ ਕੋਈ ਚੀਜ਼ ਲਾਇਓ ਬਾਈ, ਨਾ ਨਹੀਂ ਇਹਨਾਂ ਨੂੰ ਡੀਏਪੀ ਲਾਉਂਦੇ ਨੇ ਨਾਲ।
ਕਿ ਕੁਛ ਲਾ ਕੇ ਦਿੱਤਾ ਨਾਲ? ਠੀਕ ਆ। ਊਂ ਦੇਈ ਜਾਂਦੇ ਆ ਕਿ ਐਂ ਕਹਿੰਦੇ ਵੀ ਹੈ ਨਹੀਂ, ਐਂ ਕਹਿੰਦੇ ਆ? ਉਹ ਗਲਤ ਗੱਲ ਆ ਯਾਰ, ਡੀਏਪੀ ਦੇ ਆਪਣੇ ਬਹੁਤ ਘਾਟ ਆ ਰਹੀ ਹੈ ਦੋਸਤੋ।
ਹਾਂ
ਆ ਗਈ ਤਾਕਤ, ਅਸਲ ਇਹਨੇ ਤਾਕਤ ਦੇਣੀ ਆ, ਐ ਮੁੱਠੀ 'ਚ ਬੰਦ ਫੇਰ ਪੈਸੇ ਹੋਣਗੇ।
ਹਾਂ ਬਾਈ, ਫੇਰ ਹੀ ਪੈਸੇ ਬਣਨਗੇ। ਕਿੰਨੀ ਆਪਣੀ ਮਿਰਚ ਖਰਾਬ ਹੋਈ ਖੜੀ ਹੋਵੇ ਬਾਈ ਯਾਰ, ਕਿੰਨੀ ਅੜੀ ਖੜੀ ਹੋਵੇ।
ਹੂੰ
ਆਹ ਹੈਕਸਾ ਕਰਨਾ ਜੋਲ ਤੇ ਕਪਤਾਨ ਦਾ ਮਿਸ਼ਰਣ ਆ ਬਾਈ
ਹਾਂ, ਕੋ ਤੁਸੀਂ ਹੋਰ ਕੰਪਨੀ ਦਾ ਵੀ ਲੈ ਸਕਦੇ ਹੋ, ਪਰ ਇਹਦੇ ਰਿਜ਼ਲਟ ਠੀਕ ਨੇ, ਰੇਟ ਵੀ ਠੀਕ ਹੈ ਇਹਦਾ।
ਇਹ। ਨਹੀਂ, ਇਹ ਬਾਈ ਪੇਟੈਂਟ ਆ ਕੰਪਨੀ ਦਾ, ਇਹ ਓਰੀਜਨਲ ਹੈ।
ਹੂੰ ਨਹੀਂ, ਕਈ ਵਾਰੀ ਅਗਲੇ ਨੇ ਹੈਗਜ਼ਾਕੋਨਾਜ਼ੋਲ ਕੱਲਾ ਪਾਉਣਾ ਹੁੰਦਾ, ਉਹ ਅਗਲੀ ਚੋਇਸ ਆ।
ਹਾਂ, ਉਹ ਕਿਸੇ ਹੋਰ ਕੰਪਨੀ ਦਾ।
ਅਗਲਾ ਕਹਿੰਦਾ ਮਸ਼ਹੂਰੀ ਕਰਦੇ ਹੋਣੀ ਆ, ਆਪਾਂ ਕਿਹੜਾ ਮਸ਼ਹੂਰੀ ਕਰਨੀ ਕਿਸੇ ਦੀ।
ਹਾਂ, ਨਹੀਂ ਐ ਨਹੀਂ ਬਾਈ, ਜਿਹੜੀ ਚੀਜ਼ ਪੇਟੈਂਟ ਆ ਨਾ, ਚੰਗੀ ਚੀਜ਼ ਆਪਾਂ ਉਹੀ ਵਰਤਦੇ, ਚੰਗੀ ਚੀਜ਼ ਦਾ ਤੁਹਾਨੂੰ ਪਤਾ ਹੀ ਆ ਬਾਈ।
ਹੂੰ ਫਰਕ ਸਾਰਾ ਸੌ ਰੁਪਏ ਦਾ ਪੈਂਦਾ ਤੇ ਰਿਜ਼ਲਟ।
ਹਾਂ, ਇਹ ਆਪਾਂ ਅੱਧਾ ਅੱਧੇ ਕਿਲੋ ਦੀ ਡੋਜ਼ ਦੇਵਾਂਗੇ ਬਾਈ।
ਤੇ ਅੱਜ ਆਪਾਂ ਹਾਂ ਗੱਲ ਕਰਾਈ ਤੇ ਲਿਖ ਦਿੰਦੇ ਆਪਾਂ ਵਾ।
ਹੈਂ,
ਲਓ ਵੀ ਦੋਸਤੋ, ਇਹ ਕਿੰਨਾ ਪਤਾ? ਅੱਧਾ ਕਿਲੋ, ਅੱਧਾ ਹੀ ਪਾਉਣਾ ਸੀ।
ਹਾਂ, ਇਹ ਅੱਧਾ ਕਿਲੋ ਚਾਹੀਦਾ।
ਹੋ ਗਿਆ ਸਾਰਾ ਕੁਝ।
ਹਾਂ, ਹੋ ਗਿਆ ਬਾਈ ਸਾਰਾ।
ਲੈ ਵੀ ਦੋਸਤੋ, ਇਸ ਤੋਂ ਬਾਅਦ ਆਹ ਸਾਰਾ ਸਮਾਨ ਹੋ ਗਿਆ। ਤੇ ਹੈਪੀ ਇਹਦੇ ਹੋਰ ਕੋਈ ਫਾਇਦੇ ਦੱਸ ਦੇ ਤੇ ਇਹਨੂੰ ਕਰ ਲਈਏ ਮਿਕਸ ਕਹੀ ਨਾਲ, ਫਿਰ ਆਪਾਂ ਲੱਗਾਂਗੇ ਸਿੱਟਣ। ਤੇ ਉਧਰ ਤੁਹਾਨੂੰ ਮੈਂ ਦਿਖਾਉਣਾ ਮਿਰਚ ਵੀ, ਤੇ ਆਹ ਲੈ ਲੇਬਰ ਲੱਗੀ ਪਈ ਹੈ, ਤਰਪਾਲੀ ਮਾਰੀ ਜਾਂਦੇ ਆ। ਇਸ ਤੋਂ ਬਾਅਦ ਆਹ ਸਮਾਨ ਸਿੱਟਣਾ ਅਸੀਂ, ਠੀਕ ਆ। ਤੇ ਪਾਣੀ ਦਾ ਸਿੱਟਾ ਲਾਉਣਾ ਪੈਂਦਾ ਇਹਦੇ?
ਹਾਂ ਬਾਈ, ਫਿਰ ਆਹ ਨਹੀਂ ਪਾਊਡਰ ਉੱਡਦਾ ਬਹੁਤ ਆ, ਮਾੜਾ ਮਾੜਾ ਛਿੱਟਾ ਲਾ ਕੇ ਬਸ ਇਹ ਮਿਕਸ ਹੋ ਜਾਊਗਾ।
ਠੀਕ ਹੈ। ਹੂੰ
ਮਾੜਾ ਮਾੜਾ ਛਿੱਟਾ ਜ਼ਰੂਰ ਲਾ ਲਿਓ ਬਾਈ ਵਿੱਚ, ਨਾਲੇ ਜਿਹੜਾ ਸਲਫਰ ਆ ਨਾ, ਸਲਫਰ ਤਾਂ ਪਾਣੀ ਨੂੰ ਉਹਦੀ ਸੁਕਾ ਲੈਂਦਾ ਬਾਈ।
ਠੀਕ ਹੈ। ਜਿਹੜੇ ਤੱਤ ਹੈਪੀ ਪਾਏ ਆਪਾਂ ਇਹ ਇਹ ਆਪਾਂ ਜਦੋਂ ਪੂਰੀ ਗਰਮੀ ਹੁੰਦੀ ਹੈ ਨਾ, ਉਦੋਂ ਕੋਈ ਚੱਕਰ ਤਾਂ ਨਹੀਂ, ਉਦੋਂ ਵੀ ਇਹਨਾਂ ਨੂੰ ਲਾ ਸਕਦੇ ਆ।
ਹਾਂ ਬਾਈ। ਹੂੰ ਹਾਂ ਬਾਈ, ਕੋਈ ਚੱਕਰ ਨਹੀਂ, ਪਾ ਸਕਦੇ ਆ ਹੁਣ।
ਹੂੰ ਵਿੱਚ ਜਿਵੇਂ ਕਹਿੰਦਾ ਪਾਣੀ ਛੱਡ ਜਾਂਦੀ, ਉਹ ਜਿੰਕ ਛੱਡ ਦਿੰਦੀ ਇਕੱਲੀ।
ਹਾਂ, ਜਿੰਕ ਆਪਾਂ ਇਹਦੇ ਨਾਲ ਮਿਕਸ ਕਰਨੀ ਨਹੀਂ ਹੈਗੀ, ਜਿੰਕ ਆਪਾਂ ਇਹਦੇ ਨਾਲ ਜਮਾ ਮਿਕਸ ਨਹੀਂ ਕਰਨੀ ਹੈਗੀ ਬਈ। ਜਿੰਕ ਦਾ ਇਹਦੇ ਨਾਲ ਕੋਈ ਰੋਲ ਨਹੀਂ ਹੈਗਾ। ਜਿੰਕ ਸਾਰੀ ਕਾਸ ਨੂੰ ਡੈੱਡ ਕਰ ਦੂਗੀ। ਡੀਏਪੀ ਨੂੰ ਡੈੱਡ ਕਰਤਾ, ਆਪ ਹੀ ਸਾਰੇ ਤੱਤ ਬਈ ਡੈੱਡ ਹੋ ਜਾਣਗੇ। ਡੀਏਪੀ ਨੇ ਸਾਰਾ ਕੁਝ ਕਰਨਾ ਆਪਣੇ ਵਾਹਨ 'ਚ ਜਾ ਕੇ। ਡੀਏਪੀ ਸਭ ਤੋਂ ਲੋੜੀਂਦਾ ਬਈ ਤੱਤ ਹੈਗਾ, ਕਿਉਂਕਿ ਉਹਦੇ 'ਚ ਸਾਰਾ ਕੁਝ ਮਿਲ ਜਾਂਦਾ ਆਪਾਂ ਨੂੰ।
ਹੂੰ
ਡੀਏਪੀ ਦੇ ਵਿੱਚ ਸਾਰੇ ਮਿਸ਼ਰਣ ਪਾਏ ਹੋਏ ਨੇ। ਤੇ ਹੁਣ ਆਪਾਂ ਬਈ ਕਰਦੇ ਹਾਂ ਸ਼ੁਰੂਆਤ ਇਹਨੂੰ ਰਲਾਉਣ ਦੀ। ਇਹਨੂੰ ਬਈ ਲਗਭਗ ਆਪਾਂ ਦੋ ਵਾਢਾਂ ਦੇਣੀਆਂ ਨੇ ਚੰਗੀ।
ਚੰਗੀ ਚੰਗੀ ਤਰ੍ਹਾਂ ਲਾਉਣਾ ਚਾਹੀਦਾ ਇਹਨੂੰ ਦੋਸਤੋ, ਠੀਕ ਆ। ਕਿਉਂਕਿ ਜੇ ਫਿਰ ਹਰ ਇੱਕ ਚੀਜ਼, ਕੋਈ ਚੀਜ਼ ਕਿਲੋ ਆ, ਕੋਈ ਚੀਜ਼ ਪੱਚੀ ਕਿਲੋ, ਕੋਈ ਚੀਜ਼ ਪੰਜਾਹ ਕਿਲੋ ਆ, ਜੇ ਆਪਾਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਨਾ, ਤਾਂ ਫੇਰ ਹੀ ਉਹ ਇੱਕ ਇੱਕ ਬੂਟੇ ਤੱਕ ਪ੍ਰੋਪਰ ਮਾਤਰਾ 'ਚ ਜਾਊਗੀ।
ਤੇ ਵੀਡੀਓ ਵੀ ਦਸ ਮਿੰਟਾਂ ਦੀ ਹੋ ਗਈ, ਪਰ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅੱਜ ਦਾ, ਚਾਹੇ ਵੀਡੀਓ ਸਾਡੀ ਕਿੰਨੇ ਚਿਰ ਦੀ ਬਣ ਜੇ, ਠੀਕ ਆ। ਅਸੀਂ ਮਾਰ ਕੇ ਸ਼ਾਰਟ ਵਿੱਚੋਂ ਐਡਿਟ ਕਰਕੇ ਹੂੰ ਹੂੰ ਮਿਰਚ ਖੜੀ ਆ, ਕਿਉਂਕਿ ਤਕਰੀਬਨ ਐਤਕੀ ਮਿਰਚ ਦਾ ਹੈਗਾ ਹਨਾ ਵੀ ਦਿੱਕਤ ਹੈਗੀ ਆ ਨਾ।
ਬਾਈ ਸਾਰੇ ਬੰਦੇ ਮੰਗ ਰਹੇ ਸੀ, ਕਹਿੰਦੇ ਵੀ ਦੱਸੋ ਬਈ ਅਸੀਂ ਕਿਵੇਂ ਉਹ ਕਰੀਏ। ਹਾਂ, ਜਿਹੜੀ ਬਈ ਲਾਲ ਪਟਾਸ ਆਉਂਦੀ ਸੀ ਨਾ ਆਪਣੀ, ਉਹ ਬਈ ਹੁਣ ਵਾਈਟ ਕਲਰ ਦੇ ਵਿੱਚ ਆਉਣ ਲੱਗ ਗਈ ਹੈਗੀ, ਤੇ ਕਿਤੇ ਇਹ ਨਾ ਸੋਚ ਲਿਓ।
ਹਾਂ ਹਾਂ, ਮੈਂ ਵੀ ਇਹ ਦੇਖਿਆ, ਮੈਂ ਕਿਹਾ ਪਟਾਸ ਕਿਹਾ ਜੀ ਆ ਗਈ, ਕਿਉਂਕਿ ਪਟਾਸ ਆਪਾਂ ਤਾਂ ਝੋਨੇ 'ਚ ਹੀ ਸਿੱਟਦੇ ਹੁੰਨੇ।
ਹਾਂ, ਹੁਣ ਉਹ ਬਈ ਪਰ ਜੇ ਜਦੋਂ ਧਰਤੀ ਚੋਂ ਕੱਢਦੇ ਬਈ ਪਟਾਸ ਨੂੰ, ਉਹਦਾ ਰੰਗ ਇਹੀ ਹੁੰਦਾ ਦੀਪ, ਇਹੀ ਵਾਈਟ ਰੰਗ ਹੀ ਹੁੰਦਾ ਉਹਦਾ, ਜਦੋਂ ਧਰਤੀ ਚੋਂ ਪਟਾਸ ਨਿਕਲਦਾ ਆਪਣਾ।
ਹੂੰ
ਹੁਣ ਆਪਣੇ ਵੀ ਨਿਕਲਿਆ ਭੰਡਾਰ, ਉਹ ਵੀ ਵਾਈਟ ਹੀ ਨਿਕਲ ਵਾਈਟ।
ਇਹ ਹੈਪੀ ਕਹਿੰਦੇ ਹੁੰਦੇ ਆ ਕਿ ਮਿਰਚ ਮਿਰਚ ਵਿੱਚ ਪੈਸਾ ਤਾਂ ਬਹੁਤ ਹਨਾ, ਪਰ ਮਿਰਚ ਨੂੰ ਕਹਿੰਦੇ ਇੰਨਾ ਫਰਟੀਲਾਈਜ਼ਰ ਦੇਣਾ ਪੈਂਦਾ ਬੰਦੇ ਨੂੰ ਕੁੱਬੇ ਕਰਨ ਦੀ।
ਹਾਂ
ਗੱਲ ਤਾਂ ਸਹੀ ਹੈ ਨਾ।
ਹਾਂ ਸਹੀ ਆ ਬਈ। ਬਾਈ ਫਿਰ ਆਇਆ ਨਹੀਂ ਹੈਗਾ ਯਾਰ ਫਰਟੀਲਾਈਜ਼ਰ ਇਹਦੇ ਚ ਆਇਆ ਚੱਕਰ ਦੀਪ, ਫਰਟੀਲਾਈਜ਼ਰ ਇਹ ਤਾਂ ਭਾਲਦੇ ਆ ਬਈ, ਇਹਦਾ ਝਾੜ ਬਾਹਲਾ ਜ਼ਿਆਦੇ ਆ,
ਹੁਣ ਕਣਕ ਦਾ ਕਣਕ ਦਾ ਝਾੜ ਆਪਣਾ ਲਾ ਲਓ ਬਾਈ ਤੇ ਬਾਈ ਬਾਈ ਤੇਈ ਕੁਇੰਟਲ ਆ, ਠੀਕ ਠੀਕ ਆ।
ਵੱਧੋ ਵੱਧ ਸੱਠ ਮਣ। ਹਾਂ ਹਾਂ,
ਤੇ ਉਹਨੂੰ ਆਪਾਂ ਇੱਕ ਇੱਕ ਗੱਟਾ ਦਿੰਨੇ ਆ ਯੂਰੀਆ ਦੇ ਦੋ ਹੋ ਗਿਆ।
ਤੇ ਇਹਨੇ ਇਹਨੂੰ ਬਈ ਇਹਦਾ ਬਈ ਦੋ ਸੌ ਕੁਆਟਰ ਤੋਂ ਵੀ ਪਾਰ ਹੋ ਸਕਦਾ,
ਹਾਂ, ਫਿਰ ਕਣਕ ਨਾਲ ਤਾਂ ਫਿਰ ਤਿੰਨ ਗੁਣਾ ਬਣਦਾ ਹੀ ਬਣਦਾ ਨਾ।
ਬਣਦੀ ਬਣਦਾ ਉਹੀ ਗੱਲ ਆ ਨਾ ਫਿਰ ਬਈ, ਉਹਨੇ ਤਾਂ ਚੀਜ਼ ਨੇ ਫਰਟੀਲਾਈਜ਼ਰ ਨੇ।
ਹੂੰ ਫੇਰ ਹੀ ਆਪਾਂ ਕਹਿੰਦੇ ਹੁਣ ਕਣਕ ਆਪਾਂ ਕਹਿੰਦੇ ਬਾਈ ਤੇਈ ਰੁਪਏ ਆ, ਇਹ ਵੀਹ ਵਿਕਦੀ ਆ, ਪੰਦਰਾਂ ਵੀ, ਦਸ ਤੇ ਵੀ ਰਹਿ ਜਾਂਦੀ ਹੈ, ਪੰਜ ਤੇ ਵੀ ਰਹਿ ਜਾਂਦੀ ਆ, ਚਾਲੀ ਪੰਜਾਹ ਤੇ ਵੀ ਆ ਜਾਂਦੀ ਆ, ਪਰ ਇਹਦਾ ਝਾੜ ਆ ਜਿਹੜਾ, ਠੀਕ ਹੈ, ਝਾੜ ਇਹਦਾ ਕਰਦਾ ਕੰਮ।
ਹਾਂ ਹਾਂ ਬਈ ਹਾਂ, ਝਾੜ ਬਹੁਤ ਜ਼ਿਆਦਾ ਆ ਬਈ, ਤਾਂ ਹੀ ਤਾਂ ਬਈ ਪੰਜ ਰੁਪਏ ਕਿਲੋ ਨਾਲ ਵੀ ਪੜਤਾ ਹੀ ਪਾਈ ਜਾਂਦੀ ਰਹਿੰਦੀ ਹੈ, ਪੰਜ ਰੁਪਏ ਕਿਲੋ ਵੀ।
ਹੂੰ ਇਹਦੀ ਤੜਾਈ ਕਿੰਨੀ ਪੈਂਦੀ ਹੈਪੀ?
ਤੜਾਈ ਤਾਂ ਯਾਰ ਇਹਦੀ ਕੁਛ ਵੀ ਨਹੀਂ ਪੈਂਦੀ, ਰੁਪਈਆ ਕਿਲੋ ਪੈਂਦੀ ਉਹ।
ਕਿੰਨੀ ਤੋੜ ਦਿੰਦੀ ਇੱਕ ਲੇਬਰ ਤਿੰਨ ਸੌ ਵਾਲੀ?
ਤਿੰਨ ਸੌ ਵਾਲੀ ਲੇਬਰ ਲਗਭਗ ਮੈਨੂੰ ਲੱਗਦਾ ਤਿੰਨ ਕੁਆਟਲ ਮਿਰਚ ਤੋੜ ਦੂ ਆਰਾਮ ਨਾਲ, ਆਰਾਮ ਨਾਲ।
ਹੂੰ ਕੋਈ ਤਾਂ ਰੁਪਈਏ ਕਿੱਲੇ ਪਈ।
ਹਾਂ, ਆਰਾਮ ਨਾਲ ਹੀ ਤੋੜ ਦੂ ਤਿੰਨ ਕੁਆਟਲ, ਕੋਈ ਵੱਡੀ ਗੱਲ ਨਹੀਂ।
ਹਾਂ, ਤੇ ਐ ਮੰਨੀ ਹੈਪੀ ਰੁਪਈਆ ਦੀ ਲੇਬਰ ਪੈ ਗਈ ਹਨਾ, ਪੰਜਾਹ ਪੈਸੇ ਕਿਲੋ ਦਾ ਖਰਚਾ ਹੁੰਦਾ ਹੋਊ ਹਨਾ।
ਹਾਂ ਹਾਂ,
ਆ ਜਿਹੜਾ ਫਰਟੀਲਾਈਜ਼ਰ ਦਾ ਆਪਾਂ ਕੋਈ ਬਾਹਲਾ ਖਰਚਾ ਨਹੀਂ ਪੈਂਦਾ ਹੋਣਾ, ਇੰਨਾ ਕੀ ਪੈਂਦਾ ਉਹ?
ਬਾਹਲਾ ਖਰਚਾ ਨਹੀਂ ਪੈਂਦਾ। ਹਾਂ, ਪਰ ਬਾਈ ਇਹਦਾ ਉਦੋਂ ਮਾਰ ਪੈਂਦੀ ਇਹਦੇ ਆ ਕੇ, ਜਦੋਂ ਕਈ ਵਾਰੀ ਬੰਦਾ ਸਾਂਭ ਸੰਭਾਲ ਛੱਡ ਜਾਂਦਾ ਇਹ।
ਹੂੰ ਫਿਰ ਇਹ ਝਾੜ ਘਟਾ ਜਾਂਦੀ ਹੈ ਨਾ।
ਹਾਂ, ਝਾੜ ਘਟਾ। ਹੁਣ ਆਪ ਆਪ ਕਿੰਨੀ ਮਰਜ਼ੀ ਜਿਹੜੀ ਖੜੀ ਆਪਣੀ ਮਿਰਚ ਬਾਈ, ਜਿੰਨਾ ਚਿਰ ਉਹਨੂੰ ਸਮਾਨ ਨਹੀਂ ਪੈਂਦਾ ਸਹੀ, ਡੋਜ਼ ਨਹੀਂ ਉਹਨੂੰ ਮਿਲਦੀ, ਓਨਾ ਚਿਰ ਉਹ ਚੱਲਦੀ ਨਹੀਂ ਹੈਗੀ।
ਹੂੰ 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 ਠੀਕ ਹੈ ਜੀ।
ਬਾਕੀ ਪਹਿਲਾਂ ਆਪਾਂ ਨੂੰ ਕਾਜ ਥੱਲੇ ਡੋਜ਼ ਦਿੱਤੇ ਤਾਂ ਫਾਇਦਾ ਵੀ ਨਹੀਂ, ਉਹਨੂੰ ਫੂਕੂਗੀ ਜਾਂ ਬਾਹਲੀ ਗਰੋਥ ਕਰਾ ਦੂ, ਬਾਹਲੀ ਨਾਲ ਲੱਗਣ ਲੱਗ ਜੂ ਉਹ, ਫੇਰ ਵੀ ਦਮ ਵਾਲੀ ਗੱਲ ਨਹੀਂ।
ਹੂੰ ਹੂੰ ਉਹਦੇ ਕਨਵਰਟ ਵੀ ਨਹੀਂ ਹੋਣੀ ਸਹੀ ਐਨਰਜੀ ਉਹਦੀ।
ਹਾਂ, ਹੁਣ ਆਪਾਂ ਨੂੰ ਡੋਜ਼ ਦੇਣੀ ਬਾਈ ਜਦੋਂ ਹੁਣ ਧੁੱਪਾਂ ਨਿਕਲ ਆਈਆਂ, ਕਾਜ ਚੱਕਤਾ।
ਇੱਕ ਹੈਪੀ ਆ ਵੀ ਚੱਲੀ ਜਾਂਦੀ ਆਪਣੀ ਵੀਡੀਓ, ਚਲੋ ਮਿਕਸ ਕਰ ਦਿੰਦੀ।
ਹਾਂ,
ਇੱਕ ਅੱਜ ਬੰਦੇ ਕਮੈਂਟ ਕਰੀ ਜਾਂਦੇ ਸੀ ਉਹ ਤੇ ਲੋ ਟਰਨਲ ਤੇ ਕਹਿੰਦੇ ਸੀਗੇ ਉਹ ਵੀਡੀਓ ਦੇ
ਲੋ ਟਰਨਲ ਤੇ ਬਾਈ ਵੀਡੀਓ ਯਾਰ ਹੁਣ ਹੁਣ ਲੋ ਟਰਨਲ ਦੀ ਉਹ ਨਹੀਂ ਨਾ ਰਹੀ ਬਈ ਯਾਰ ਰੁੱਤ।
ਦੇਈਏ ਆਪਾਂ ਨਾ। ਹੁਣ ਰੁੱਤ ਤਾਂ ਹੈ ਨਹੀਂ, ਉਹ ਕਹਿੰਦੇ ਬਾਈ ਵੀਡੀਓ ਕਰੋ ਯਾਰ ਉਹ ਤੇ।
ਕੋਈ ਗੱਲ ਨਹੀਂ, ਅਸੀਂ ਦੱਸ ਦਾਂਗੇ ਬਈ ਕਿਵੇਂ। ਹੁਣ ਕੱਲ ਲੋ ਟਰਨਲ ਤਾਂ ਸਾਰੀ ਚੱਕਤੀ ਬਈ ਯਾਰ, ਪਰ ਇੱਥੇ ਚਾਚੇ ਕੇ ਪਈ ਆ, ਉੱਥੇ ਆਪਾਂ ਵੀਡੀਓ ਬਣਾ ਦਾਂਗੇ ਬਈ ਆਪਾਂ, ਕਿਉਂਕਿ ਲਗਭਗ ਸਾਰੀ ਲੋ ਟਰਨਲ ਬਈ ਚੱਕ।
ਹੂੰ ਹੁਣ ਤਾਂ ਉਹ ਤੇ ਵੀਡੀਓ ਕਰਨ ਦਾ ਫਾਇਦਾ ਜਿਹੜੇ ਨੇ ਲੋਕਾਂ ਨੇ, ਜਿਵੇਂ ਆਪਣੇ ਗਰੁੱਪ 'ਚ ਰਾਤ ਵੀਡੀਓ ਸੀ ਦੇਖੀ ਸੀ ਤੂੰ ਹੈ, ਜਿਹੜੇ ਬਾਂਸ ਲਾ ਕੇ ਰੱਸੀ ਬੰਨ ਕੇ ਚੜਾਉਂਦੇ ਆ ਬੱਲਾਂ ਹਨਾ, ਉਹ ਚੀਜ਼ ਦੀ ਰੁੱਤ ਆ ਗਈ।
ਹਾਂ, ਮੈਂ ਨੀ ਦੇਖੀ ਬਈ ਯਾਰ। ਹਾਂ ਹਾਂ ਹਾਂ, ਉਹ ਹਲੇ ਉਹ ਉਹ ਵੀ ਹਲੇ ਬਈ ਗਲਤ ਸਿਸਟਮ। ਕੋਈ ਵੀ ਮੇਰੇ ਵੀਰ ਉਹ ਵੀਡੀਓ ਨੂੰ ਦੇਖ ਕੇ ਤਾਂ ਨਾ ਚੜਾ ਦਿਓ, ਕਿਉਂਕਿ ਇਸ ਤੋਂ ਬਾਅਦ ਬਈ ਗਰਮੀ ਜਿਹੜੀ ਹੁੰਦੀ ਹੈ ਲੋ ਚੱਲਦੀ ਹੁੰਦੀ ਹੈ, ਹਲੇ ਆਪਾਂ ਨੂੰ ਸਾਰੀਆਂ ਚੀਜ਼ਾਂ ਥੱਲੇ ਰੱਖਣ 'ਚ ਫਾਇਦਾ, ਉਹ ਉਦੋਂ ਚੜਾਉਣੀ ਹੈ ਲੋ।
ਹੂੰ ਨਹੀਂ ਨਹੀਂ ਹਜੇ ਚੜਾਇਆ ਨਹੀਂ ਉਹਨਾਂ ਨੇ, ਹਜੇ ਤਾਂ ਉਹਨਾਂ ਨੇ ਜਾਲ ਹੀ ਤਿਆਰ ਕੀਤਾ, ਬੱਲਾਂ ਤਾਂ ਇਹ ਥੱਲੇ ਹੀ ਫਿਰਦੀਆਂ।
ਹਾਂ ਹਾਂ, ਉਹ ਆਪਾਂ ਉਹ ਆਪਾਂ ਉਦੋਂ ਚੜਾਈ 'ਚ ਵੱਧ ਫਾਇਦਾ ਬਾਈ ਦੀਪ, ਸਾਉਣ ਵੇਲੇ ਜਦੋਂ ਮੀਂਹ ਬਾਰਿਸ਼ਾਂ ਵੱਧ ਹੋਣ ਲੱਗੇ ਨੇ, ਉਦੋਂ ਉਹ ਚੀਜ਼ ਵੱਧ ਕੰਮ ਕਰਦੀ ਉਹਨੀ।
ਹੂੰ
ਤੇ ਜਮਾ ਵੀ ਐ ਨਾ ਕਰਿਓ ਬਈ, ਇੱਕ ਕਿਤੇ ਉੱਤੇ ਉੱਤੇ ਹੱਥ ਮਾਰ ਕੇ ਛੱਡ ਦਿਓ ਫਰਟੀਲਾਈਜ਼ਰ ਨੂੰ ਚੰਗੀ ਤਰ੍ਹਾਂ।
ਹੂੰ ਤੂੰ ਇਹ ਕਵਾੜੇ ਨੂੰ ਕਹੀ ਹੈਗੀ ਇੱਥੇ, ਕਹੀ ਕਸੀ ਨਾਲ ਦੇ ਲਾ,
ਹਾਂ ਨਹੀਂ ਕੋਈ ਗੱਲ ਨਹੀਂ, ਆਪਾਂ ਹਲੇ ਛਿੱਟਾ ਲਾਵਾਂਗੇ ਇਸ ਉੱਤੇ ਤੇ, ਤੇ ਛਿੱਟਾ ਲਾ ਕੇ ਸਾਰੇ ਦੇ ਉੱਤੇ ਹੁਣ ਵਧੀਆ ਛਿੱਟਾ ਲਾ ਕੇ ਬਈ ਦੁਬਾਰੇ ਹੁਣ ਇਹਦੀ ਬਾੜ ਫੇਰ ਇੱਕ ਹੋਰ ਵੀ ਚੰਗੀ ਦੇਵਾਂਗੇ।
ਕਸੀ ਨਾਲ ਦੇ ਲਾ ਹੈਪੀ ਇੱਕ ਵਾਰ।
ਕੋਈ ਗੱਲ ਨਹੀਂ,
ਪੱਲੀ ਤੇਰੀ ਬੋਦੀ ਇਹ, ਮੈਂ ਤੈਨੂੰ ਕਹਿੰਦਾ ਕਸੀ ਨਾਲ ਦੇ।
ਕੋਈ ਨਹੀਂ, ਉਹ ਇੱਥੇ ਸਾਈਡਾਂ ਤੋਂ ਹੋ ਗਈ ਮਾੜੀ ਮੋਟੀ ਬੋਦੀ। ਇਹ ਤੈਨੂੰ ਪਤਾ ਫਰਟੀਲਾਈਜ਼ਰ ਬਈ ਬੋਦਾ ਕਰ ਦਿੰਦੇ ਨੇ ਚੀਜ਼ ਨੂੰ ਮੰਨ ਲਓ ਜੋਰੀ।
ਬੰਦਾ ਬੋਦਾ ਕਰ ਦਿੰਦਾ ਤਾਂ ਫੇਰ ਵੀ ਪੱਲੀ ਹੈ।
ਹਾਂ ਜੋ ਬੰਦੇ ਨਾਲ ਇੰਨੀ ਭੈੜੀ ਕਰਦੇ ਆ, ਇਹਦਾ ਫੇਰ ਵੀ ਪੱਲੀ ਆ।
ਕਸੀ ਨਾਲ ਬਾਹਲੀ ਵਧੀਆ ਬਾੜ ਆਉਂਦੀ ਹੈਪੀ। ਉਹ ਪਿਆ ਚੱਕ ਤਾਂ ਲੈ ਤੂੰ ਨਾ, ਚੱਲੀ ਜਾਂਦੀ ਹੈ।
ਕੋਈ ਗੱਲ ਨਹੀਂ, ਕੋਈ ਨੀ। ਬੰਦ ਕਰ ਕੇ ਵੀਡੀਓ
ਵੀਡੀਓ ਨਹੀਂ ਬੰਦ ਕਰਦੇ ਅੱਜ।
ਛਿੱਟਾ ਲਾ ਲਈਏ ਤੇ ਵਧੀਆ
ਆ ਇੱਕ ਵਾਰੀ ਹੈਪੀ ਨੇ ਕਹਿੰਦਾ ਕੱਚ ਨਾ ਰਹਿ ਜੇ ਪਤੰਦਰ, ਇੱਕ ਵਾਰੀ ਸਿੱਟਾ ਹੋਰ ਲਾ ਲਿਆ।
ਉੱਡੇ ਨਾ ਬਸ, ਜੇ ਉੱਡੇ ਹੀ ਬਈ ਫਿਰ ਇਹਦਾ ਫਾਇਦਾ ਨਹੀਂ ਨਾ, ਕਿਉਂਕਿ ਸਲਫਰ ਜਲਦੀ ਕਰ।
ਹੂੰ ਨਾਲੇ ਪੱਤੇ ਵੀ ਉਹ ਕਰ ਸਕਦੀ ਹੈ।
ਹਾਂ ਨਾਲੇ ਪੱਤੇ ਦਾ ਸਾੜੂ ਸਾੜੂ,
ਹੂੰ
ਨਾਲੇ ਆਪਦੇ ਬਈ ਯਾਰ ਬੁਰਾ ਹਾਲ ਕਰ ਦਿੰਦੀ ਜੋ ਉੱਡਦਾ ਇਹ ਫਰਟੀਲਾਈਜ਼ਰ।
ਹੂੰ ਕਿਉਂਕਿ ਦੋਸਤੋ ਇਕੱਲਾ ਪੈਸਾ ਵੀ ਜ਼ਰੂਰੀ ਹੁੰਦਾ, ਆਪਦੀ ਕੇਅਰ ਵੀ ਕਰਨੀ ਜ਼ਰੂਰੀ ਹੈ, ਕਿਉਂਕਿ ਜੇ ਅੱਖ ਉੱਖ 'ਚ ਪੈ ਜੇ ਪਟਾਸ ਦਾ ਐਡਾ ਭੈੜਾ ਤੱਤ ਆ, ਠੀਕ ਆ, ਮੁੜ ਕੇ ਪਾਣੀ ਮਾਰੀ ਜਾਵਾਂਗੇ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ।
ਹਾਂ
ਬਾਕੀ ਨੀਵੇਂ ਹੱਥ ਨਾਲ ਸਿੱਟੋ, ਸਿੱਟਣ ਦਾ ਤਰੀਕਾ ਵੀ ਹੋਣਾ ਚਾਹੀਦਾ ਬੰਦੇ ਨੂੰ। ਤੇ
ਬਾਕੀ ਬਈ ਉਹ ਤੇ ਬੂਟਿਆਂ ਦੇ ਉੱਤੇ ਨਾ ਪਵੇ, ਪਟਾਸ ਵੀ ਨਾ ਪਵੇ, ਤਾਂ ਹੀ ਬਈ ਆਪਾਂ ਇੰਨਾ।
ਬਸ ਇਹ ਦੁਆ ਤਾਂ ਵੀ ਇੱਕ ਵਾਰੀ ਬਾਹਰ ਦੇ ਕੇ ਪਰ ਲਾਉਣੀ ਹੈ, ਵੀਡੀਓ ਕਰਦੀ ਬੰਦ ਹਨਾ, ਮਾੜੇ ਸਿੱਟਦੇ ਦਾ ਉਹ ਕਰਦੇ ਹਨਾ।
ਹਾਂ ਬਸ ਹਾਂ ਫਿਰ ਆਪਾਂ ਸਿੱਟਦੇ ਦੀ ਬਈ ਕਰ ਦਾਂਗੇ ਵਿੱਚ, ਹੁਣ ਆਪਾਂ ਲਾਉਣੀ ਦੂਜੀ ਵਾਰ।
ਠੀਕ ਆ ਦੋਸਤੋ, ਫਿਰ ਵੀਡੀਓ ਲੰਮੀ ਹੋ ਜਾਂਦੀ ਆ। ਇਹ ਬਸ ਇੱਕ ਵਾਰੀ ਨੂੰ ਹੋਰ ਦੇਣਾ ਪ੍ਰੋਪਰ ਰਲ ਜੂ।
ਹਾਂ
ਬਾਕੀ ਜੇ ਤੁਸੀਂ ਕੰਮ ਕਰੋਗੇ ਆਪੇ ਪਤਾ ਲੱਗ ਜਾਂਦਾ। ਇਹ ਸਾਡਾ ਮੰਤਵ ਇਹੀ ਸੀਗਾ ਤੁਹਾਨੂੰ ਚੀਜ਼ਾਂ ਦਿਖਾ ਦਈਏ, ਆਹ ਚੀਜ਼ਾਂ ਮਿਕਸ ਕਰ ਸਕਦੇ ਹਾਂ ਆਪਾਂ ਜਿਹੜੀਆਂ ਆਪਾਂ।
ਆਹ ਦੇਖੋ ਬਈ ਦੂਜੀ ਵਾਰ ਚੰਗਾ ਛਿੱਟਾ ਲਾ ਲਿਆ ਹੁਣ, ਇਹ ਹੁਣ ਪੂਰੇ ਗਿੱਲੀ ਹੋ ਗਈ, ਇਹ ਉੱਡਦੀ ਦੇਖੋ ਜਮਾ ਵੀ ਨਹੀਂ ਉੱਡਣੀ, ਜਮਾ ਨਹੀਂ ਉੱਡਣੀ ਹੈਗੀ ਬਈ।
ਹੂੰ ਹੂੰ ਕਿਉਂਕਿ ਵਿੱਚ ਬੰਦੇ ਔਖੇ ਹੋਈ ਜਾਂਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਰਲਾਈਏ ਕਿ ਨਾ ਇਹ ਤੱਤ।
ਹਾਂ
ਹੈਪੀ ਇਹ ਇਹ ਤੱਤ ਰਲਾ ਕੇ ਸਿੱਟਦਾ, ਰਿਜ਼ਲਟ ਨੂੰ ਚੰਗੇ ਮਿਲਦੇ ਆ, ਤਾਂ ਇੱਕ ਵਾਰੀ 'ਚ ਹੀ ਕੰਮ ਨਿਬੜ ਜੂ। ਕਰਨ ਲਾਉਣ ਤੇ ਜ਼ਰੂਰ ਟਾਈਮ ਲੱਗਦਾ। ਨਹੀਂ ਪਹਿਲਾਂ ਤੁਸੀਂ ਵਿੱਚ ਤੱਤ ਕਿੱਲੋ ਕਿੱਲੋ ਨੇ ਉਹਨਾਂ ਨੂੰ ਰੇਤੇ 'ਚ ਰਲਾਈ ਜਾਵਾਂਗੇ, ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਕੋਈ ਹਾਂ ਬਾਕੀ ਕਿਲੋ ਕਿਲੋ ਯਾਰ ਕਿਸੇ ਚੀਜ਼ 'ਚ ਰਲ ਕੇ ਆਪਾਂ ਸਿੱਟਣੇ ਬਹੁਤ ਔਖੇ ਹੋ ਜਾਂਦੇ ਆਪਾਂ ਨੂੰ।
ਬਾਕੀ ਉਹ ਪੱਤਿਆਂ ਤੇ ਹੀ ਪੈਂਦੇ ਆ। ਠੀਕ ਆ। ਤੇ ਹੂੰ
ਇਸ ਤਰ੍ਹਾਂ ਤੁਸੀਂ ਰਲਾ ਕੇ ਬਈ ਵਧੀਆ, ਮੰਨ ਲਓ ਇਹ ਸਭ ਤੋਂ ਤਕੜਾ ਫਰਟੀਲਾਈਜ਼ਰ ਹੈ ਹੁਣ।
ਹੂੰ
ਜੇ ਤੁਸੀਂ ਬਈ ਕਿਸੇ ਨੇ ਹੋਰ ਐਦੂ ਵੀ ਚੰਗਾ ਹੋਰ ਉਹ ਕਰਨਾ ਬਈ, ਜੇ ਕੋਈ ਹੋਰ ਖਰਚਾ ਮੇਰਾ ਵੀਰ ਭਾਈ ਕਰ ਸਕਦਾ ਤਾਂ ਆਪਾਂ ਪਹਿਲਾਂ ਚੱਲ ਆਪਾਂ ਤਾਂ ਪਾਤੀ ਸੀ ਬਈ ਲੋਹੇ ਥੱਲੇ, ਤਾਂ ਇਹਦੇ 'ਚ ਇੱਕ ਤਾਂ ਬਈ ਬਰਮੀ ਪਾ ਸਕਦੇ ਆਪਾਂ ਹੋਰ ਲਗਭਗ, ਜੇ ਕਿਸੇ ਨੇ ਸਿੱਟਣਾ ਵੀ ਇੱਕ ਕੁਆਟਲ ਕਿੱਲੇ ਦਾ, ਠੀਕ ਆ।
ਹੂੰ
ਉਹ ਕੀ ਕਰਨਾ ਬਈ ਤੁਸੀਂ, ਹਾਂ ਅਲੱਗ ਉਹਦੇ 'ਚ ਬਈ ਤੁਸੀਂ ਆਈ ਪੀ ਐਲ ਦੇ ਜਿਹੜੇ ਪ੍ਰੋਡਕਟ ਦਿਖਾਏ ਸਾਨੂੰ, ਇਹ ਤੁਸੀਂ ਬਰਮੀ 'ਚ ਲਾ ਕੇ ਸਿੱਟ ਸਕਦੇ, ਉਹਦੇ 'ਚ ਸਿੱਟਾ ਵਧੀਆ ਆ ਜਾਊਗਾ, ਠੀਕ ਆ।
ਕੁਆਂਟਲ ਕਿੱਲੋ ਫਿਰ ਤੋਂ ਅਗਲਾ ਅਲੱਗ ਵੀ ਸਿੱਟ ਦੂ। ਹੂੰ ਹੂੰ ਹਾਂ, ਬਰਮੀ ਚ ਲਾ ਕੇ ਆਈ ਪੀ ਐਲ ਦੇ ਪ੍ਰੋਡਕਟ ਸਿੱਟ ਦਿਓ ਜਿਹੜੇ ਆਪਣੇ ਆਰਗੈਨਿਕ ਆ ਗਏ, ਤੇ ਆ ਜਿਹੜੇ ਕੈਮੀਕਲ ਆ ਗਏ ਤੁਸੀਂ ਅੱਡ ਡੋਜ਼ ਦੇ ਸਕਦੇ ਹੋ।
ਹਾਂ ਹਾਂ ਇਹ ਅੱਡ ਸਿੱਟ ਦਿਓ ਤੁਸੀਂ, ਇਹ ਐਂ ਕਰ ਸਕਦੇ।
ਠੀਕ ਆ, ਇਹਨਾਂ ਨੂੰ ਦਸ ਦਿਨਾਂ ਦੇ ਫਾਸਲੇ ਤੇ ਸਿੱਟ ਦਿਓ ਹਨਾ ਆਪੇ।
ਹਾਂ ਸਿੱਟ ਦਿਓ, ਕੋਈ ਚੱਕਰ ਨਹੀਂ ਬਈ, ਇਹਦੇ ਵਿੱਚ ਰਲਾਈ ਦਾ ਵੀ ਇਹਦਾ ਕੋਈ ਉਹ ਨਹੀਂ, ਕੰਪਨੀ ਵੀ ਇਹ ਕਹਿੰਦੀ ਕੋਈ ਚੱਕਰ ਨਹੀਂ ਪੈਂਦਾ, ਵਿੱਚ ਤੁਸੀਂ ਰਲਾ ਕੇ ਸਿੱਟ ਸਕਦੇ ਹੋ, ਕਿਉਂਕਿ ਇਹਨਾਂ ਦੀ ਅਲੱਗ-ਅਲੱਗ ਫਾਰਮੂਲੇਸ਼ਨ ਆ।
ਹੂੰ
ਇਹਦਾ ਧਰਤੀ 'ਚ ਜਾ ਕੇ ਕੰਮ ਕਰਨਾ ਸਟਾਰਟ ਕਰਨਾ ਬਈ, ਕੈਮੀਕਲ ਨਾਲ ਇਹਦਾ ਕੋਈ ਮਤਲਬ ਨਹੀਂ, ਮਤਲਬ ਨਹੀਂ।
ਠੀਕ ਆ, ਠੀਕ ਆ।
ਇਹ ਆਪਾਂ ਨੂੰ ਬਈ ਕੈਮੀਕਲ ਦੇਣੇ ਵੀ ਜ਼ਰੂਰੀ ਪੈਂਦੇ ਨੇ, ਕਿਉਂਕਿ ਫਿਰ ਇਹ ਤੋਂ ਬਿਨਾਂ ਬਈ ਆਪਣੇ ਕੀ।
ਚਲੋ ਦੋਸਤੋ, ਅੱਗੇ ਇਹਦੀ ਤੁਹਾਨੂੰ ਵੀਡੀਓ ਕਰਾਂਗੇ ਅੱਜ ਕੀ ਕਿਵੇਂ ਮਿਰਚ ਨਾਲ ਮਿੱਟੀ ਲੱਗਦੀ ਹੈ, ਉਹਦਾ ਵੀ ਸ਼ਾਰਟ ਪਾ ਦਾਂਗੇ ਵਿੱਚ।
ਤੇ ਨਾਲੇ ਬਈ ਅੱਜ ਤੇ ਸ਼ਾਰਟ ਪਾ ਕੇ ਮਿਰਚ ਦਾ ਤੇ ਤੁਹਾਨੂੰ ਉਹਦੇ ਅਗਲੇ ਜਿੱਦੇ ਨੂੰ ਅਗਲੀ ਵੀ ਦਿਖਾਵਾਂਗੇ ਵੀ ਹਾਂ ਬਈ ਮਿਰਚ ਨੇ ਇਹ ਫਰਟੀਲਾਈਜ਼ਰ ਪਾਏ ਤੋਂ ਬਾਅਦ ਕਿੰਨੀ ਕੁ ਗਰੋਥ ਕਰੀ ਹੈ।
ਠੀਕ ਹੈ ਜੀ। ਦੋਸਤੋ ਆ ਇੰਨੇ ਕੁ ਤਰਪਾਲੀ ਬੰਦੇ ਨੇ ਲਾਤੀ, ਇਹ ਸ਼ਿਮਲਾ ਮਿਰਚ ਆ, ਠੀਕ ਆ। ਇੱਧਰ ਆ ਪਈਆਂ ਨੇ ਤਰਪਾਲੀਆਂ, ਠੀਕ ਆ। ਰੋਟੀ ਖਾਣ ਲੱਗ ਗਏ ਬੰਦੇ ਉਹ, ਤੇ ਇਹ 'ਚ ਸਾਰੇ 'ਚ ਤਰਪਾਲੀ ਲਾ ਕੇ, ਰੇਹ ਸਿੱਟ ਕੇ ਇਹ 'ਚ ਮਿੱਟੀ ਲਾਉਣੀ ਆ। ਆਹ ਇਹਦੀ ਕੌੜੀ ਮਿਰਚ ਦੀ ਕੰਡੀਸ਼ਨ ਆ, ਠੀਕ ਹੈ, ਇਹ ਵੀ ਫੁੱਲ ਚੱਕਣ ਲੱਗ ਗਈ, ਠੀਕ ਆ। ਤੇ ਉਹ ਖੜਾ ਹੈਪੀ, ਤੇ ਆਪਾਂ ਵੀ ਕਰ ਲਏ ਕੱਪੜੇ ਚੇਂਜ ਤੇ ਆਪਾਂ ਵੀ ਲੱਗਦੇ ਹਾਂ ਹੁਣ ਇਹ ਤੋਂ ਬਾਅਦ ਜ਼ੋਰ ਸ਼ੋਰ ਨਾਲ।
ਅੱਜ ਬਾਈ Moose wala ਵੀ ਆਇਆ ਆਪਣੇ ਨਾਲ ਤਰਵਾਲੀ ਲਾਉਣ ਵਾਸਤੇ। ਦੇਖਦੇ ਆ ਹਰਦੀਪ ਕੀ ਗੱਲਬਾਤ ਬਣਾਉਂਦਾ ਅੱਜ। ਲੱਗਿਆ ਹੋਇਆ ਚੋਬਰ, ਦਬਦਾ ਨਹੀਂ ਝੋਟਾ। ਤਰਪਾਲੀ ਦਾ ਮੁੰਡਾ ਪੂਰੀ ਵਧੀਆ ਖਿੱਚਦਾ ਗਾ।
ਨਾਟਕ ਰਾਂ ਕਹਿੰਦੇ, ਨਾਟਕ।
ਹਾਂ, ਨਾਟ ਗਿਆ ਰਹੇਗਾ। ਕੱਢ ਲਾਂਗੇ ਹਾਲੀ ਕੋਈ ਨਾ, ਇਹਨੂੰ ਚੰਗੀ ਤਰ੍ਹਾਂ ਹੀ ਹਾਲੀ ਕੱਢਾਂਗੇ ਹੁਣ।
ਮੈਂ ਨਾ ਮੈਂ ਕੀ ਬਾਣੀਆਂ ਮੁੰਡਾ ਹੁਣ।